ਹਰ ਰੋਜ਼ ਆਪਾਂ ਨਵੀਂ ਤੋਂ ਨਵੀਂ ਗੱਲ ਸੁਣ ਰਹੇ ਹਾਂ, ਜਿੱਥੇ ਇੱਕ ਪਾਸੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਹੈ ਤੇ ਦੂਜੇ ਪਾਸੇ ਪੰਥ ਦੀ ਜਿਹੜੀ ਸੋਚ ਬਦਲੀ ਆ ਉਹਦੀ ਵੀ ਗੱਲ ਚੱਲ ਰਹੀ ਆ। ਇੱਕ ਉਹਦਾ ਆਦਤ ਵੀ ਬਣ ਗਈ ਆ ਕਿ ਕੋਈ ਚੰਗੀ ਗੱਲ ਵੀ ਕਰੇ ਤੇ ਅਸੀਂ ਕਹਿ ਦਿੰਦੇ ਆ ਕਿ ਇਹ ਤੇ ਆਰਐਸਐਸ ਦਾ ਬੰਦਾ, ਇਹ ਤੇ ਏਜੰਸੀਆਂ ਦਾ ਬੰਦਾ, ਝੱਟ ਠੱਪਾ ਲਾ ਦਿੰਦੇ ਆ। ਚਾਹੇ ਉਹਨਾਂ ਨੇ ਆਪਣੇ ਬੇਟੇ ਨੂੰ ਅੱਗੇ ਮੁੱਖ ਮੰਤਰੀ ਬਣਾਉਣ ਵਾਲੇ ਪਾਸੇ ਨੂੰ ਧਿਆਨ ਕੀਤਾ ਜਾਂ ਫਿਰ ਉਹਨਾਂ ਨੇ ਆਪਣੇ ਵਪਾਰ ਵਧਾਉਣ ਲਈ ਸੁਖਬੀਰ ਉਹਨਾਂ ਨੇ ਕੀਤਾ, ਤੇ ਅਕਾਲੀ ਦਲ ਲਗਾਤਾਰ ਲਗਾਤਾਰ ਰਸਾਤਲ ਵੱਲ ਜਾਂਦਾ ਰਿਹਾ।
ਹਾਂਜੀ, ਜਿਸ ਦਿਨ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਸੀ, ਮੈਨੂੰ ਕਹਿੰਦੇ ਕਿ ਮਾੜੀ ਗੱਲ ਹੋ ਗਈ, ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ। ਮੈਂ ਕਿਹਾ ਇਹ ਅਸਤੀਫਾ ਨਹੀਂ ਦਿੱਤਾ, ਇਹ ਸਟੰਟ ਹੈ। ਭਾਈ ਐਸਜੀਪੀਸੀ ਵੱਲੋਂ ਹਿੰਦੀ ਦੀ ਕਿਤਾਬ ਛਪ ਰਹੀ ਹੈ ਤੇ ਉਹਦੇ ਵਿੱਚ ਇੰਨਾ ਕੁਝ ਗਲਤ ਲਿਖਿਆ ਗਿਆ ਗੁਰੂਆਂ ਬਾਰੇ, ਸਾਡੇ ਇਤਿਹਾਸ ਬਾਰੇ, ਤੇ ਇਹਨਾਂ ਨੂੰ ਸਮਝ ਨਹੀਂ ਲੱਗੀ ਹੈਗੀ ਉਹ ਕਿਵੇਂ ਅਪਰੂਵ ਹੋ ਗਈ, ਜਦ ਕਿ ਉਹ ਧਰਮ ਪ੍ਰਚਾਰ ਕਮੇਟੀ ਹੈ ਜਿਹੜੀ ਉਹਦੇ ਵਿੱਚ ਜਾਣੀ ਹੁੰਦੀ ਹੈ ਉਹ।
Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਧਰਮ ਅਤੇ ਸਮਾਜ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਤੇ ਮੇਰੇ ਨਾਲ ਸਟੂਡੀਓ 'ਚ ਆ ਗਏ ਨੇ ਜੀ ਡਾਕਟਰ ਗੁਰਨਾਮ ਕੌਰ, ਸਿੱਖ ਸਕਾਲਰ। ਅੱਜ ਅਸੀਂ ਗੱਲ ਕਰਨੀ ਆ Punjab ਦੀ ਸਿਆਸਤ ਦੀ, Punjab ਦੀ ਅਕਾਲੀ ਸਿਆਸਤ ਦੀ। ਹਰ ਰੋਜ਼ ਆਪਾਂ ਨਵੀਂ ਤੋਂ ਨਵੀਂ ਗੱਲ ਸੁਣ ਰਹੇ ਹਾਂ, ਜਿੱਥੇ ਇੱਕ ਪਾਸੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਹੈ ਤੇ ਦੂਜੇ ਪਾਸੇ ਪੰਥ ਦੀ ਜਿਹੜੀ ਸੋਚ ਬਦਲੀ ਆ ਉਹਦੀ ਵੀ ਗੱਲ ਚੱਲ ਰਹੀ ਆ। ਬਹੁਤ ਕੁਝ ਘਟਨਾਵਾਂ ਦਾ ਦੌਰ ਰੋਜ਼ ਚੱਲ ਰਿਹਾ, ਸਭ ਦੀ ਟਿਕਟਿਕੀ ਲਗਾ ਕੇ ਦੇਖ ਰਿਹਾ ਕਿ ਆਖਰਕਾਰ ਜਿਹੜੀ ਇਹ ਇੱਕ ਸਦੀ ਤੋਂ ਪੁਰਾਣੀ ਹੋ ਚੁੱਕੀ ਪਾਰਟੀ ਆ, ਜਿਹਨੇ ਬੜਾ ਸ਼ਾਨਾ ਮੱਤਾ ਇਤਿਹਾਸ ਲਿਖਿਆ, ਤੇ ਉਸ ਪਾਰਟੀ ਦਾ ਹਸ਼ਰ ਕੀ ਹੋ ਗਿਆ ਤੇ ਅੱਗੇ ਚੱਲ ਕੇ ਕੀ ਹੋਣ ਵਾਲਾ, ਉਹਦੇ ਬਾਰੇ ਆਪਾਂ ਡਾਕਟਰ ਸਾਹਿਬ ਕੋਲ ਕੋਈ ਜਾਣਕਾਰੀਆਂ ਲਵਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਜੀ ਆਇਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੁਕਰੀਆ ਬਹੁਤ ਬਹੁਤ
ਜੀ। ਡਾਕਟਰ ਸਾਹਿਬ, ਅਕਾਲੀ ਦਲ ਸਾਡੀ ਸਭ ਦੀ ਚਿੰਤਾ ਦਾ ਵਿਸ਼ਾ ਵੀ ਰਹਿੰਦਾ, ਭਾਵੇਂ ਕੋਈ ਅਕਾਲੀ ਹੋਵੇ ਭਾਵੇਂ ਨਾ ਹੋਵੇ।
ਹਾਂਜੀ,
ਇਹਦੇ ਬਾਵਜੂਦ ਮੈਂ ਤੇ ਹੈਰਾਨ ਹੈ ਕਿ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ 'ਚ ਬੈਠੇ ਆ, ਸਹੀ ਸੋਚ ਵਾਲੇ ਲੋਕ ਉੱਥੇ ਵੀ ਹੈਗੇ ਆ, ਜਿੱਦਾਂ ਜਾਖੜ ਸਾਹਿਬ, ਉਹਨਾਂ ਨੂੰ ਸਿਆਣੇ ਸਿਆਸਤਦਾਨ ਗਿਣਿਆ ਜਾਂਦਾ, ਉਹ ਵੀ ਬਾਰ-ਬਾਰ ਇਹ ਗੱਲ ਦੁਹਰਾ ਰਹੇ ਆ।
ਨਾ, ਹਾਂਜੀ ਹਾਂਜੀ
ਕੁਝ ਲੋਕ ਅੱਜ ਕੱਲ੍ਹ ਆਪਾਂ ਨੂੰ ਇੱਕ ਉਹਦਾ ਆਦਤ ਵੀ ਬਣ ਗਈ ਆ ਕਿ ਕੋਈ ਚੰਗੀ ਗੱਲ ਵੀ ਕਰੇ ਤੇ ਅਸੀਂ ਕਹਿ ਦਿੰਦੇ ਆ ਕਿ ਇਹ ਤੇ ਆਰਐਸਐਸ ਦਾ ਬੰਦਾ, ਇਹ ਤੇ ਏਜੰਸੀਆਂ ਦਾ ਬੰਦਾ, ਝੱਟ ਠੱਪਾ ਲਾ ਦਿੰਦੇ ਆ। ਪਰ ਉਹਨਾਂ ਤੋਂ ਲੈ ਕੇ ਤੇ ਜਿਹੜੇ ਉਹਨਾਂ ਦੇ ਅਕਾਲੀ ਦਲ ਦੇ ਵਿਰੋਧੀ ਵੀ ਰਹੇ ਆ, ਉਹ ਕਹਿ ਰਹੇ ਆ ਕਿ ਅਕਾਲੀ ਦਲ ਦੀ ਐਗਜ਼ਿਸਟੈਂਸ Punjab ਦੇ ਲਈ ਬੇਹੱਦ ਜ਼ਰੂਰੀ ਆ। ਔਰ ਪੁਰਾਣੇ ਇਤਿਹਾਸ ਚੋਂ ਉਹਨਾਂ ਨੇ ਗਲਤੀਆਂ ਤੇ ਕੀਤੀਆਂ, Punjab ਨੂੰ ਛੋਟਾ ਕਰ ਲਿਆ, ਹੋਰ ਕੁਝ ਸਾਨੂੰ 100 ਗਿਲੇ ਹੋ ਸਕਦੇ ਆ, ਪਰ ਲੜਾਈ ਵੀ ਅਕਾਲੀ ਦਲ ਹੀ ਲੜਦਾ ਰਿਹਾ Punjab ਦੇ ਹਿੱਤਾਂ ਦੀ।
ਹਾਂਜੀ।
ਜਦੋਂ ਦਾ ਅਕਾਲੀ ਦਲ ਬਾਦਲ ਪਰਿਵਾਰ ਦੇ ਹੱਥ ਆ ਗਿਆ, ਚਾਹੇ ਉਹਨਾਂ ਨੇ ਆਪਣੇ ਬੇਟੇ ਨੂੰ ਅੱਗੇ ਮੁੱਖ ਮੰਤਰੀ ਬਣਾਉਣ ਵਾਲੇ ਪਾਸੇ ਨੂੰ ਧਿਆਨ ਕੀਤਾ ਜਾਂ ਫਿਰ ਉਹਨਾਂ ਨੇ ਆਪਣੇ ਵਪਾਰ ਵਧਾਉਣ ਲਈ ਸੁਖਬੀਰ ਉਹਨਾਂ ਨੇ ਕੀਤਾ, ਤੇ ਅਕਾਲੀ ਦਲ ਲਗਾਤਾਰ ਲਗਾਤਾਰ ਰਸਾਤਲ ਵੱਲ ਜਾਂਦਾ ਰਿਹਾ।
ਹਾਂਜੀ
ਤੇ ਹੁਣ ਨੌਬਤ ਇਹ ਆ ਗਈ ਆ ਕਿ ਅਕਾਲੀ ਲੀਡਰਾਂ ਦੀ, ਅਕਾਲੀ ਪਾਰਟੀ ਦੀ ਕੋਈ ਕ੍ਰੈਡੀਬਿਲਟੀ ਨਹੀਂ ਰਹੀ, ਜਿਹਨੂੰ ਅਸੀਂ ਪੰਥ ਕਹਿੰਦੇ ਆ, ਜਿਹੜੇ ਕਦੀ ਲੋਕ ਖਾਸ ਕਰਕੇ ਪਿੰਡਾਂ ਦੀਆਂ ਔਰਤਾਂ ਕਿ ਅਸੀਂ ਤੇ ਪੰਥ ਨੂੰ ਹੀ ਪਾਉਣੀ ਆ ਜਿੱਥੇ ਮਰਜ਼ੀ, ਉਹ ਸਾਰੇ ਲੋਕ।
ਹਾਂਜੀ, ਔਰਤਾਂ ਵੀ ਬੰਦੇ ਵੀ ਮਤਲਬ ਪੰਥ ਦੇ ਨਾਂ ਤੇ ਵੋਟ ਪਾਉਂਦੇ।
ਹਾਂਜੀ ਜੀ ਜੀ ਬਿਲਕੁਲ, ਬਸ ਉਹਨਾਂ ਨੂੰ ਤੱਕੜੀ ਚਾਹੀਦਾ ਸੀ ਤੇ ਬੰਦਾ ਨਹੀਂ ਕਦੀ ਪੁੱਛਦੇ ਕੌਣ ਖੜਾ।
ਹਾਂਜੀ ਹਾਂਜੀ ਹਾਂਜੀ,
ਤੇ ਜਥੇਦਾਰਾਂ ਬਾਰੇ ਵੀ ਕਿਹਾ ਜਾਂਦਾ ਸੀ ਕਿ ਇੱਕ ਕਾਲ ਆਉਂਦੀ ਸੀ ਜਥੇਦਾਰਾਂ ਨੂੰ ਤੇ ਉਹ ਸਾਫਾ ਮੋਢੇ ਤੇ ਮਾਰ ਕੇ ਜੇਲ੍ਹਾਂ ਜਾਣ ਲਈ ਤਿਆਰ ਹੋ ਜਾਂਦੇ ਸੀ।
ਤੁਰ ਪੈਂਦੇ ਸੀ, ਬਿਲਕੁਲ ਜੀ।
ਤੇ ਹੁਣ ਅਕਾਲੀ ਦਲ ਜਿਹੜਾ ਇੰਨਾ ਮਹਾਨ, ਮਤਲਬ ਉਹਦਾ ਹੈਗਾ ਪੁਰਾਣਾ ਇਤਿਹਾਸ, ਤੇ ਜੋ ਕੁਝ ਹੋਇਆ ਚਲੋ ਉਹਦਾ ਮੰਥਨ ਤੇ ਕੀ ਕਰਨਾ ਸਭ ਨੂੰ ਪਤਾ ਕੀ ਆ, ਪਰ ਜਿਹੜੀ ਪੋਜੀਸ਼ਨ 'ਚ ਹੁਣ ਆ ਇੱਥੋਂ ਕਿੱਦਾਂ ਨਿਕਲਿਆ ਜਾਊਗਾ ਤੇ ਹੁਣ ਜੋ ਕੁਝ ਚੱਲ ਰਿਹਾ ਉਹਦੇ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ ਜੀ।
ਹਾਂਜੀ, ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਿਸ ਦਿਨ ਈਵਨ ਵਿਰਸਾ ਸਿੰਘ ਨੇ ਨਾ ਵਿਰਸਾ ਸਿੰਘ ਵਲਟੋਹਾ ਨੇ ਆਪਣਾ ਅਸਤੀਫਾ ਦਿੱਤਾ ਸੀ ਕਿ ਸਾਰਾ ਇਹ ਹੁਣ ਡਰਾਮਾ ਕਰ ਰਹੇ ਆ, ਕਿਉਂਕਿ ਵੀ ਅਕਾਲ ਤਖਤ ਵੱਲੋਂ ਜਦੋਂ ਸਜ਼ਾ ਮਿਲ ਗਈ ਉਹ ਟਾਈਮ ਬਾਉਂਡ ਹੋਊਗੀ, ਇੰਨੇ ਸਾਲ ਤੁਸੀਂ ਪੋਲਿਟਿਕਸ ਵਿੱਚ ਨਹੀਂ ਆ ਸਕਦੇ ਜਾਂ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ।
ਹੂੰ
ਤੇ ਜਦੋਂ ਆਪ ਅਸਤੀਫਾ ਦਿੰਦੇ ਆ ਫਿਰ ਅਕਾਲੀ ਦਲ ਜਦੋਂ ਮਰਜ਼ੀ ਉਹਨੂੰ ਵਾਪਸ ਲੈ ਲੇ। ਚਲੋ ਉਹਦੀ ਤਾਂ ਸਜ਼ਾ ਸੁਣਾਈ ਗਈ ਸੀ। ਇਹ ਠੀਕ ਹੈ ਵੀ ਸਜ਼ਾ ਹੁਣ ਜਾਂ ਜੋ ਵੀ ਫੈਸਲਾ ਹੋਣਾ ਸੀ ਉਹ ਡਿਲੇ ਹੋ ਗਿਆ ਹੋਇਆ। ਉਹਦੇ ਡਿਲੇ ਹੋਣ ਦੀ ਵਜ੍ਹਾ ਵੀ ਹੈ।
ਹੂੰ
ਡਿਲੇ ਹੋਣ ਦੀ ਵਜ੍ਹਾ ਇਹ ਹੈ ਕਿ ਇਹ ਹੁਣ ਬਹੁਤ ਵੱਡਾ ਫੈਸਲਾ ਹੈ, ਇਹਦੇ ਲਈ ਪੰਥ ਕੀ ਚਾਹੁੰਦਾ ਜਾਂ ਸਮਾਜ ਕੀ ਚਾਹੁੰਦਾ। ਦੇਖੋ, ਤੁਸੀਂ ਸੰਗਤ ਨੂੰ ਛੱਡ ਕੇ ਜਾਂ ਆਪਣਾ ਪੰਥ ਨੂੰ ਛੱਡ ਕੇ ਨਹੀਂ ਤੁਸੀਂ ਤੁਰ ਸਕਦੇ। ਤੇ ਉਹ ਜਥੇਦਾਰਾਂ ਵਾਸਤੇ ਉਹ ਵੀ ਬਹੁਤ ਜ਼ਰੂਰੀ ਹੈ ਕਿ ਜਿਵੇਂ ਉਹਨਾਂ ਨੇ ਇੰਟੈਲੈਕਚੁਅਲਸ ਦੀ ਮੀਟਿੰਗ ਕੀਤੀ ਜਾਂ ਹੋਰ ਲੋਕਾਂ ਤੋਂ ਸਲਾਹ ਲੈਣ ਜਾਂ ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ, ਅਦਾਰੇ ਨੇ, ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਜਿਹੜੇ, ਉਹਨਾਂ ਤੋਂ ਸਲਾਹ, ਉਹਨਾਂ ਸਾਰੀਆਂ ਗੱਲਾਂ ਕਰਕੇ ਇਹ ਡਿਲੇ ਹੋ ਗਿਆ। ਪਰ ਡਿਲੇ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਹੁਣ ਤੁਸੀਂ ਅਸਤੀਫਿਆਂ ਦੀ ਝੜੀ ਲਾ ਦਿਓ, ਹੈ ਨਾ। ਮੈਂ ਮਤਲਬ ਮੇਰੀ ਆਪਣੇ ਹਸਬੈਂਡ ਨਾਲ ਵੀ ਗੱਲ ਹੋ ਰਹੀ ਸੀ ਜਿਸ ਦਿਨ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਸੀ, ਮੈਨੂੰ ਕਹਿੰਦੇ ਕਿ ਮਾੜੀ ਗੱਲ ਹੋ ਗਈ, ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ। ਮੈਂ ਕਿਹਾ ਇਹ ਅਸਤੀਫਾ ਨਹੀਂ ਦਿੱਤਾ, ਇਹ ਸਟੰਟ ਹੈ, ਹੈ ਨਾ।
ਹੂੰ
ਇਹ ਇੱਕ ਤਰ੍ਹਾਂ ਦਾ ਇਹ ਗੇਮ ਖੇਡ ਰਹੇ ਨੇ ਇਹ, ਤੇ ਅਕਾਲ ਤਖਤ ਨੂੰ ਇਹ ਪ੍ਰੈਸ਼ਰਾਈਜ਼ ਕਰਨ ਵਾਸਤੇ ਹੈ। ਕਿਉਂਕਿ ਤੁਸੀਂ ਦੇਖੋ ਵੀ SGPC ਦੀ ਜਿਹੜੀ ਵਰਕਿੰਗ ਹੈਗੀ ਆ ਸਾਰੀ, ਜਾਂ ਮਤਲਬ ਜਿੰਨਾ ਵੀ ਉਹ ਹਾਊਸ ਹੈ, ਉੱਥੇ ਬੰਦੇ ਤਾਂ ਇਹਨਾਂ ਦੇ ਬੈਠੇ ਨੇ, ਜਾਂ ਵੱਡੇ ਬਾਦਲ ਨੇ ਅਪਾਇੰਟ ਕੀਤੇ ਹੋਏ ਨੇ, ਜਾਂ ਵੱਡੇ ਬਾਦਲ ਕਰਕੇ ਆਏ ਹੋਏ ਨੇ, ਜਾਂ ਸੁਖਬੀਰ ਬਾਦਲ ਕਰਕੇ ਆਏ ਹੋਏ ਨੇ। ਵੀ ਹਾਊਸ 'ਚ ਜਦੋਂ ਇਹਨੇ ਅਸਤੀਫਾ ਦੇ ਦਿੱਤਾ, ਉਹ ਹੁਣ ਭੂੰਦੜ ਜਿਹੜਾ ਇਹਦਾ ਬਣਾਇਆ ਹੋਇਆ ਜਾਂ ਜਿਹੜੀ ਕਮੇਟੀ ਹੈ, ਉਹ ਕਿਵੇਂ ਅਸਤੀਫਾ ਮਨਜ਼ੂਰ ਕਰਨਗੇ? ਉਹਨਾਂ ਨੇ ਕਰਨਾ ਨਹੀਂ ਵੀ ਇਹ ਤਾਂ ਸਿਰਫ ਪ੍ਰੈਸ਼ਰਾਈਜ਼ ਕਰਨ ਕਰਕੇ ਆ ਵੀ ਦੇਖੋ ਜੀ, ਮੇਰੇ ਬਿਨਾਂ ਤਾਂ ਅਕਾਲੀ ਦਲ ਚੱਲਦਾ ਨਹੀਂ, ਸਾਰੀ ਪਾਰਟੀ ਚਾਹੁੰਦੀ ਹੈ ਕਿ ਮੈਂ ਉਹਦੇ ਤੇ ਬਣਿਆ ਰਹਾਂ, ਤੇ ਉਹੋ ਹੀ ਗੱਲ ਹੋਈ ਹਨਾ। ਹੁਣ ਉਹ ਕਹਿੰਦੇ ਆ ਫਲਾਣੇ ਨੇ ਵੀ ਅਸਤੀਫਾ ਦੇ ਦਿੱਤਾ, ਢੀਂਗੜੇ ਨੇ ਵੀ ਅਸਤੀਫਾ ਦੇ ਦਿੱਤਾ, ਵੀ ਅਸਤੀਫੇ ਦੀ ਝੜੀ ਲਾ ਰਹੇ ਨੇ। ਇਹ ਸਾਰੀ ਜਿਹੜੀ ਇਹ ਗੇਮ ਖੇਡ ਰਹੇ ਨੇ, ਇਹ ਜਥੇਦਾਰਾਂ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਖੇਡ ਰਹੇ ਨੇ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹਨਾਂ ਨੂੰ ਪਹਿਲਾਂ ਆਸ ਸੀਗੀ ਵੀ ਸਾਨੂੰ ਸਿਰਫ ਧਾਰਮਿਕ ਸਜ਼ਾ ਲਾਉਣਗੇ ਤੇ ਪੋਲੀਟੀਕਲ ਕੋਈ ਗੱਲ ਨਹੀਂ ਹੈ। ਪਰ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹੋ, ਜਦੋਂ ਅਸੀਂ ਉਹਨੂੰ ਮੀਰੀ ਪੀਰੀ ਦੇ ਸਿਧਾਂਤ ਦੇ ਅਨੁਸਾਰ ਅਸੀਂ ਇੱਕ ਆਪਣੀ ਮਤਲਬ ਆਸਥਾ ਜਿਹੜੀ ਆਪਣੀ ਉਹ ਰੱਖੀ ਹੋਈ ਹੈ, ਤੇ ਜਦੋਂ ਉਹ ਫਿਰ ਤੁਹਾਡੇ ਦੁਨਿਆਵੀ ਮਾਮਲੇ ਵੀ ਤੇ ਤੁਹਾਡੇ ਧਾਰਮਿਕ, ਜਦੋਂ ਸਾਰਿਆਂ ਦੇ ਲਈ ਮੀਰੀ ਪੀਰੀ ਦੇ ਸਿਧਾਂਤ ਕਰਕੇ ਰਿਸਪੌਂਸਿਬਲ ਹੈ, ਫਿਰ ਭਾਈ ਰਾਜਨੀਤੀ ਦੇ ਵਿੱਚ ਕਿਉਂ ਨਹੀਂ ਦਖਲਅੰਦਾਜ਼ੀ ਕਰਨਗੇ? ਮੋਰ ਓਵਰ ਮੇਰਾ ਇਹ ਮੰਨਣਾ ਹੈ ਕਿ ਇਹਨਾਂ ਦੇ ਪਾਵਰ ਵਿੱਚ ਹੋਣ ਕਰਕੇ ਹੀ ਐਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਨੇ ਗਲਤੀਆਂ ਹੋਈਆਂ ਨੇ, ਖਿਲਵਾੜਾਂ ਹੋਈਆਂ ਨੇ, ਸਿਧਾਂਤ ਦੇ ਨਾਲ ਵੀ, ਸਾਡੀਆਂ ਸੰਸਥਾਵਾਂ ਦੇ ਨਾਲ ਵੀ। ਦੇਖੋ ਤੁਸੀਂ ਪੁਸਤਕਾਂ ਦਾ ਕਿੰਨਾ ਰੌਲਾ ਪਿਆ ਜਿਹੜੀਆਂ ਸਕੂਲਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿ ਉਹਨਾਂ ਦੇ ਵਿੱਚ ਕਿੰਨੀ ਮਿਲਾਵਟ ਕੀਤੀ ਗਈ, ਕਿੰਨਾ ਕੁਝ ਡੈਰੋਗੇਟਰੀ ਉਹਦੇ ਵਿੱਚ ਲਿਖਿਆ ਗਿਆ। ਇਹਨਾਂ ਨੇ ਕਿ ਭਾਈ SGPC ਵੱਲੋਂ ਹਿੰਦੀ ਦੀ ਕਿਤਾਬ ਛਪ ਰਹੀ ਹੈ ਤੇ ਉਹਦੇ ਵਿੱਚ ਇੰਨਾ ਕੁਝ ਗਲਤ ਲਿਖਿਆ ਗਿਆ ਗੁਰੂਆਂ ਬਾਰੇ, ਸਾਡੇ ਇਤਿਹਾਸ ਬਾਰੇ, ਤੇ ਇਹਨਾਂ ਨੂੰ ਸਮਝ ਨਹੀਂ ਲੱਗੀ ਹੈਗੀ ਉਹ ਕਿਵੇਂ ਅਪਰੂਵ ਹੋ ਗਈ, ਜਦ ਕਿ ਉਹ ਧਰਮ ਪ੍ਰਚਾਰ ਕਮੇਟੀ ਹੈ ਜਿਹੜੀ ਉਹਦੇ ਵਿੱਚ ਜਾਣੀ ਹੁੰਦੀ ਹੈ ਉਹ, ਹਨਾ, ਤੇ ਉੱਥੇ ਉਹ ਵਿਚਾਰੀ ਜਾਂਦੀ ਹੈ, ਉਸ ਤੋਂ ਬਾਅਦ ਕਿਤਾਬ ਕੋਈ ਵੀ ਛਾਪੀ ਜਾਂਦੀ ਹੈ। ਫਿਰ ਤੁਸੀਂ ਦੇਖੋ ਵੀ ਚਾਹੇ ਉਹ ਕੈਲੰਡਰ ਦਾ ਹਟਾਉਣਾ, ਤੇ ਫਿਰ ਸੁਮੇਧ ਸੈਣੀ ਵਰਗਿਆਂ ਨੂੰ DGP ਲਾਉਣਾ Punjab ਦੇ, ਹਨਾ, ਫਿਰ ਉਹ ਬੇਅਦਬੀਆਂ ਦੇ ਮਾਮਲੇ ਉਹਦੇ ਵਿੱਚ ਆਏ, ਗੋਲੀ ਲੱਗ ਕੇ ਸਿੱਖਾਂ ਦਾ ਮਰਨ, ਉਹ ਪੋਲੀਟੀਕਲ ਪਾਵਰ ਕਰਕੇ ਹੀ ਹੋਇਆ, ਉਹ ਕਿਤੇ ਧਾਰਮਿਕ ਪਾਵਰ ਕਰਕੇ ਨਹੀਂ ਹੋਇਆ। ਲੋਕਾਂ ਦੇ ਮਨ 'ਚ ਕੀ ਕਿਤੇ ਗੁੱਸਾ ਨਹੀਂ ਹੈਗਾ, ਉਹ ਸਾਰੀਆਂ ਗੱਲਾਂ ਦਾ ਗੁੱਸਾ ਹੈ। ਸੋ ਹੁਣ ਜੇ ਸਿੰਘ ਸਾਹਿਬ ਇਹ ਚਾਹਣ ਵੀ ਜਥੇਦਾਰ ਸਾਹਿਬਾਨ ਕਿ ਨਹੀਂ ਜੀ ਸਾਰੇ ਅਸਤੀਫਾ ਦੇ ਰਹੇ ਨੇ ਤੇ ਅਕਾਲੀ ਦਲ ਟੁੱਟ ਜੂਗਾ, ਅਸੀਂ ਸ਼ਾਇਦ ਸੁਖਬੀਰ ਨੂੰ ਸਜ਼ਾ ਨਾ ਦਈਏ, ਇਹ ਗੱਲ ਹੁਣ ਹੋਣੀ ਨਹੀਂ ਹੈ, ਕਿਉਂਕਿ ਹੁਣ ਫੈਸਲਾ ਸੰਗਤ ਨੇ ਕਰਨਾ। ਹੁਣ ਜਥੇਦਾਰ ਸਾਹਿਬ ਇਕੱਲੇ ਨਹੀਂ ਫੈਸਲਾ ਕਰ ਸਕਦੇ, ਸੰਗਤ ਨੇ ਕਰਨਾ। ਉਹ ਜਿਹੜੀ ਸ਼ਾਹ ਮੁਹੰਮਦ ਦੀ ਲਾਈਨ ਆਪਾਂ ਆਮ ਹੀ ਕੋਟ ਕਰਦੇ ਹਾਂ ਵੀ ਹੋਣਾ ਉਹੀ ਹੈ ਜਿਹੜੀ ਕਰੂਗਾ ਖਾਲਸਾ ਪੰਥ ਵੀ ਹੈ। ਹੁਣ ਖਾਲਸਾ ਪੰਥ ਨੇ ਡਿਸਾਈਡ ਕਰਨਾ, ਹੁਣ ਇਕੱਲੇ ਜਥੇਦਾਰ ਸਾਹਿਬ ਨੇ ਨਹੀਂ ਕਰਨਾ।
ਡਾਕਟਰ ਸਾਹਿਬ, ਇਹ ਵੀ ਬੜਾ ਦੁਬਿਧਾ ਰਹਿੰਦੀ ਆ ਕਿ ਜਦੋਂ ਆਪਾਂ ਇਹ ਸ਼ਬਦ ਵਰਤਦੇ ਨੇ ਕਿ ਖਾਲਸਾ ਪੰਥ ਜਾਂ ਪੰਥ ਜਿਹੜਾ ਵਾ ਉਹ ਜਿੰਨਾ ਚਿਰ ਅਪਰੂਵ ਨਹੀਂ ਕਰਦਾ, ਜਥੇਦਾਰ ਵੀ ਕੋਈ ਫੈਸਲਾ ਨਹੀਂ ਲੈ ਸਕਦੇ। ਜੇ ਅੱਜ ਦੇ ਸੰਦਰਭ ਚ ਵੇਖੀਏ ਤੇ ਪੰਥ ਮਤਲਬ ਜਿਹੜੇ ਵੋਟਰ ਨੇ ਉਹ ਨੇ ਜਾਂ ਪੰਥ ਕੌਣ ਆ?
ਦੇਖੋ, ਇਹ ਪੰਥ ਵੀ ਇਹ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜੋ ਤਾਂ ਉਹ ਬੇਅਦਬੀਆਂ ਦੇ ਲਈ ਐਜੀਟੇਸ਼ਨ ਕਰ ਰਹੇ ਸੀ ਜਾਂ ਉੱਥੇ ਆਪਣਾ ਦਰਬਾਰ ਸਾਹਿਬ ਜਿਹੜੇ ਸਰੂਪ 362 ਸਰੂਪ ਕੇ ਕਿੰਨੇ 328 ਨੇ ਸਰੂਪ ਜਿਹੜੇ ਗੁੰਮ ਹੋਏ ਨੇ, ਉਹਨਾਂ ਦੇ ਵਾਸਤੇ ਉਹ ਇੱਕ ਤਰ੍ਹਾਂ ਦੇ ਨਾਲ ਪੰਥਕ ਸਪਿਰਿਟ ਨੂੰ ਬਿਲੋਂਗ ਕਰਦੇ ਨੇ, ਹਨਾ, ਜਾਂ ਵੱਖ-ਵੱਖ ਅਦਾਰੇ ਵੀ ਨੇ ਬਣੇ ਹੋਏ।
ਹਾਂਜੀ।
ਤੇ ਜਿਹੜੀ ਹੈਗੀ ਸੰਗਤ ਆਪਣਾ ਮਤਲਬ ਉਹਨੂੰ ਅਸੀਂ ਸਾਰੀ ਜਿਹੜੀ ਉਹ ਜਿਹੜੇ ਵੋਟਰ ਨੇ, ਸਿੱਖ ਵੋਟਰ ਨੇ, ਜਿਹੜੇ ਅਕਾਲੀ ਦਲ ਦੇ ਨਾਂ ਤੇ, ਪੰਥ ਦੇ ਨਾਂ ਤੇ ਵੋਟ ਪਾਉਂਦੇ ਰਹੇ ਨੇ, ਜਾਂ ਗੁਰੂ ਨਾਨਕ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਜਾਂ ਸਿੱਖੀ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਸਾਰੀ ਸੰਗਤ ਹੈ, ਉਹ ਸੰਗਤ ਹੈ, ਹਨਾ। ਤੇ ਸੋ ਹੁਣ ਸੰਗਤ ਨੇ ਤਾਂ ਇਹਨਾਂ ਨੂੰ ਨਕਾਰ ਦਿੱਤਾ ਹੋਇਆ। ਦੇਖੋ, ਜੇ ਸੰਗਤ ਨੇ ਨਾ ਨਕਾਰਿਆ ਹੁੰਦਾ ਤੇ ਲੱਖ ਇਹ ਕਹਿ ਲੈਣ, ਮਨਾ ਲੈਣ ਵੀ ਚੱਲ ਸਾਨੂੰ ਪੋਲੀਟੀਕਲ ਸਜ਼ਾ ਨਾ ਦਿਓ, ਪਰ ਇਹ ਹੁਣ ਜੇ ਇੰਨਾ ਦਮਖਮ ਸੀਗਾ, ਹੁਣ 4 ਇਲੈਕਸ਼ਨਾਂ, ਬਾਈ ਇਲੈਕਸ਼ਨਸ ਹੋਈਆਂ ਨੇ Punjab ਦੇ, ਚਾਰੇ ਸੀਟਾਂ ਦੇ ਉੱਤੇ ਉਹਨਾਂ ਨੇ ਕਿਉਂ ਨਹੀਂ ਬੰਦੇ ਖੜੇ ਕੀਤੇ? ਚਲੋ ਸੁਖਬੀਰ ਬਾਦਲ ਨੇ ਮਨਾ ਕੀਤਾ ਸੀ, ਬਾਕੀ ਤਾਂ ਆਪਣਾ ਭੁੰਦੜ ਖੜਾ ਹੋ ਕੇ ਦੇਖ ਲੈ, ਭੁੰਦੜ ਤੇ ਢੀਂਡਸਾ ਸਾਹਿਬ ਨੂੰ ਕਿੰਨੀ ਕਿੰਨੀ ਵਾਰੀ ਉਹਨਾਂ ਨੇ ਟਰਾਈ ਕਰਕੇ ਦੇਖ ਲਿਆ, ਜਿੱਤੇ ਨੇ ਉਹ? ਨਹੀਂ ਜਿੱਤੇ ਹੈਗੇ, ਕਿਉਂਕਿ ਲੋਕਾਂ ਨੇ ਤੁਹਾਡਾ ਕੰਮ ਦੇਖਣੇ ਨੇ, ਹਨਾ। ਸਿੱਖੀ ਦੀ ਚੜ੍ਹਤ ਵਾਸਤੇ ਕਹਿ ਲਓ ਜਾਂ Punjab ਦੀ ਚੜ੍ਹਤ ਵਾਸਤੇ ਵੀ Punjab ਕੁਛ ਬਚੂਗਾ, Punjab ਦਾ ਬਣੂਗਾ, ਉਹਦੇ ਕਰਕੇ ਲੋਕੀ ਵੋਟਾਂ ਪਾਉਂਦੇ ਸੀ ਕਿ ਇਹ ਇੱਕ ਖੇਤਰੀ ਪਾਰਟੀ ਹੈ। ਜਿਹੜੇ ਜਿਵੇਂ ਹੁਣ ਤੁਸੀਂ ਜਾਖੜ ਸਾਹਿਬ ਦੀ ਗੱਲ ਕੀਤੀ, ਉਹਨਾਂ ਦਾ ਦਰਦ ਬਿਲਕੁਲ ਸਹੀ ਹੈ, ਸਾਡੇ ਮਨਾਂ 'ਚ ਵੀ ਦਰਦ ਹੈ ਵੀ ਇਹ ਅਕਾਲੀ ਦਲ ਹੈ ਜਿਹੜੀ, ਇਹ ਇੱਕ ਖੇਤਰੀ ਪਾਰਟੀ Punjab ਨੂੰ ਜਿਹੜੀ ਰਿਪਰੈਜ਼ੈਂਟ ਕਰਦੀ ਤੇ ਜਿਹੜੀ ਸਿੱਖਾਂ ਨੂੰ ਵੀ ਰਿਪਰੈਜ਼ੈਂਟ ਕਰਦੀ ਹੈ, Punjab ਨੂੰ ਵੀ ਰਿਪਰੈਜ਼ੈਂਟ ਕਰਦੀ ਹੈ, Punjab ਦੇ ਹਿੱਤਾਂ ਦੇ ਲਈ ਲੜਦੀ ਰਹੀ ਹੈ, ਫੈਡਰਲ ਸਿਸਟਮ ਦੇ ਲਈ ਲੜਦੀ ਰਹੀ ਹੈ। ਪਰ ਬਾਦਲ ਸਾਹਿਬ ਦੇ ਆਉਣ ਦੇ ਨਾਲ ਜਦੋਂ ਤੋਂ ਉਹਨਾਂ ਦੇ ਹੱਥ 'ਚ ਕਮਾਂਡ ਆਈ ਹੈ, ਇਹਨਾਂ ਨੇ ਉਹ ਫੈਡਰਲ ਢਾਂਚੇ ਦੀ ਲੜਾਈ ਵੀ ਛੱਡਤੀ, ਉੱਤੇ 370 ਧਾਰਾ ਤੋੜੀ ਗਈ, ਉਹਦੇ ਵੀ ਇਹ ਹੱਕ 'ਚ ਬੋਲੇ, ਕਿਸਾਨ ਮੋਰਚਾ ਲੱਗਿਆ, ਉਹ ਵੀ ਇਹ ਜਿਹੜੇ ਲਿਆਂਦੇ ਸੀ ਲਾ, ਉਹਨਾਂ ਦੇ ਹੱਕ 'ਚ ਬੋਲੇ।
ਤੱਕ ਨਹੀਂ ਨਾਲ
ਜਦੋਂ ਇਹਨਾਂ ਨੇ ਦੇਖਿਆ ਵੀ ਲੋਕਾਂ ਦਾ ਪ੍ਰੈਸ਼ਰ ਵੱਧ ਗਿਆ, ਐਜੀਟੇਸ਼ਨ ਤਾਂ ਐਡੀ ਦੂਰ ਤੱਕ ਚਲੀ ਗਈ ਤੇ ਸਾਨੂੰ ਲੋਕਾਂ ਨੇ ਛਿੱਤਰ ਮਾਰਨੇ ਨੇ, ਉਦੋਂ ਬਾਅਦ ਡਰਦੇ ਨੇ ਇਹਨਾਂ ਨੇ ਆਪਣਾ ਨਾਤਾ ਤੋੜਿਆ। ਫਿਰ ਵੀ ਕਿਹੜਾ ਇਹਨਾਂ ਨੇ ਉਹਨਾਂ ਨਾਲ ਅੰਦਰ ਖਾਤੇ ਉਹਨਾਂ ਦਾ ਕੋਈ ਭਾਈਚਾਰਾ ਨਹੀਂ ਟੁੱਟਿਆ ਉਹਨਾਂ ਨਾਲ, ਉਹ ਸੇਮ ਹੀ ਹੈ, ਉੱਦਾਂ ਹੀ ਹੈ, ਹਨਾ। ਹੁਣ ਤੁਸੀਂ ਗੱਲ ਕਰ ਰਹੇ ਸੀ, ਮੈਂ ਖਬਰ ਵੀ ਸੁਣ ਰਹੀ ਸੀ, ਮੈਂ ਧੂਮੇ ਦਾ ਬਿਲਕੁਲ ਬਿਆਨ ਸੁਣਿਆ ਉਹ ਵੀ ਜਿਹੜੀ ਸਾਡੀ ਸਿੱਖ ਸਮਾਜ, ਪਤਾ ਨਹੀਂ ਕੀ ਉਹਨੇ ਨਾਂ ਰੱਖਿਆ ਹੋਇਆ ਮਹਾਰਾਸ਼ਟਰ ਦੀ, ਉਹ ਬੀਜੇਪੀ ਨੂੰ ਕਰੂਗੀ, ਸਮਰਥਨ ਕਰੂਗੀ, ਹਨਾ।
ਪ੍ਰੈਸ ਕਾਨਫਰੰਸ ਕਰਕੇ ਗਿਆ ਜੀ, ਪ੍ਰੈਸ ਕਾਨਫਰੰਸ ਕਰ।
ਤੇ ਜਦੋਂ ਦਾ ਇਹਨਾਂ ਨੇ ਕੈਲੰਡਰ ਹਟਾਇਆ, ਉਦੋਂ ਦੇ ਲੋਕ ਕਹਿ ਰਹੇ ਨੇ ਕਿ ਦਮਦਮੀ ਟਕਸਾਲ ਦਾ ਅੰਦਰ ਖਾਤੇ ਆਰਐਸਐਸ ਦੇ ਨਾਲ ਇਹਨਾਂ ਦੀ ਮਤਲਬ ਟੋਟਲ ਸਾਂਝ ਹੈ ਇਹਨਾਂ ਦੀ, ਉਹਨਾਂ ਦੇ ਮੁਤਾਬਕ ਚੱਲ ਰਹੇ ਨੇ। ਇਸੇ ਕਰਕੇ ਇਹਨਾਂ ਨੇ ਉਹ ਨਾਨਕਸ਼ਾਹੀ ਕੈਲੰਡਰ ਹਟਾ ਕੇ ਵਿਕਰਮੀ ਕੈਲੰਡਰ ਲਗਾਇਆ ਹੈਗਾ, ਲਾਗੂ ਕੀਤਾ ਇਹ। ਸੋ ਇਹ ਤਾਂ ਹੁਣ ਇਹ ਜਿਹੜੇ ਹੈਗੇ ਨੇ, ਉਹ ਜਗਤਾਰ ਸਿੰਘ ਉਹ ਗੱਲ ਕਰ ਰਹੇ ਸੀ, ਮੈਂ ਸੁਣ ਰਹੀ ਸੀਗੀ ਬਈ ਆਪਣਾ ਇਹ ਜਿਹੜੇ ਹੁਣ ਯੂਥ ਅਕਾਲੀ ਦਲ ਧੜਾ ਧੜ ਦੇ ਰਿਹਾ ਅਸਤੀਫੇ ਵੀ ਉਹਨਾਂ ਨੇ ਤਾਂ ਦੇਣੇ, ਉਹ ਸਾਰੇ ਸੁਖਬੀਰ ਦੇ ਨੋਮੀਨੇਟਡ ਬੰਦੇ ਨੇ। ਜੇ ਉਹ ਸੁਖਬੀਰ ਦੇ ਨਾਲ ਨਹੀਂ ਲੱਗਣਗੇ, ਹੋਰ ਕੌਣ? ਤੁਸੀਂ ਅਸੀਂ ਥੋੜੀ ਲੱਗਾਂਗੇ, ਅਸੀਂ ਤਾਂ ਵੋਟਰ ਆ ਉਹਨਾਂ ਦੇ, ਹਨਾ? ਤੇ ਉਹ ਵੋਟਾਂ ਦੇ ਵਿੱਚ ਲੋਕਾਂ ਨੇ ਦੱਸ ਦਿੱਤਾ ਹੋਇਆ Punjab ਦਿਆਂ ਨੇ। ਇਹ ਸੋ ਸੁਖਬੀਰ ਬਾਦਲ ਜਾਊਗਾ, ਇਹ ਲੀਡਰ ਜਾਣਗੇ, ਨਵੀਂ ਕੋਈ ਪਨੀਰੀ ਉੱਠੂਗੀ ਜਿਹੜੀ ਬਾਗਡੋਰ ਸੰਭਾਲੂਗੀ। ਅਕਾਲੀ ਦਲ ਨਹੀਂ ਮਰ ਸਕਦਾ ਹੈਗਾ। ਪਰ ਇਹ ਥੋੜੀ ਹੈ ਵੀ ਸੁਖਬੀਰ ਅਕਾਲੀ ਦਲ ਹੈ ਜਾਂ ਅਕਾਲੀ ਦਲ ਸੁਖਬੀਰ ਹੈ, ਇਹ ਇਦਾਂ ਨਹੀਂ ਹੁੰਦਾ ਹੈਗਾ।
ਡਾਕਟਰ ਸਾਹਿਬ, ਜਿਹੜੀ ਜਦੋਂ ਅਸੀਂ ਪੰਥ ਦੀ ਗੱਲ ਕਰਦੇ ਹਾਂ ਤੇ ਕਈ ਵਾਰ ਭੁਲੇਖੇ ਜਿਹੇ ਖੜੇ ਹੁੰਦੇ ਆ, ਜਿੱਦਾਂ ਪਿੱਛੇ ਜਿਹੜੀ ਪਿਛਲੀ ਲੋਕ ਸਭਾ ਦੀ ਚੋਣ ਹੋਈ ਸੀ, ਉਹ ਚ ਦੋ ਕੈਂਡੀਡੇਟ ਇਹੋ ਜਿਹੇ ਜਿੱਤ ਕੇ ਗਏ ਜਿਹੜੇ ਕਦੀ ਕਿਸੇ ਨੇ ਸੋਚੇ ਨਹੀਂ ਸੀ, ਤੇ ਉਹ ਵੀ ਆਪਣੇ ਆਪ ਨੂੰ ਪੰਥ ਦਾ ਇੱਕ ਰਿਪਰੈਜ਼ੈਂਟੇਟਿਵ ਦੱਸ ਰਹੇ ਸੀ।
ਹਾਂਜੀ,
ਹੁਣ ਅੱਜ ਦੇ ਸਮੇਂ ਵੀ ਉਹਨਾਂ ਦੀ ਧਿਰ ਨੂੰ ਕੁਝ ਬੰਦੇ ਖੜੇ ਹੋਣੇ ਆ, ਪਰ ਉਹਨਾਂ ਦਾ ਨਾਂ ਹੀ ਨਹੀਂ ਕੋਈ ਲੈ ਰਿਹਾ। ਇੱਥੋਂ ਤੱਕ ਕਿ ਜਿਹੜਾ ਬਰਗਾੜੀ ਕੇਸ ਵਾਲੇ ਕ੍ਰਿਸ਼ਨ ਭਗਵਾਨ ਸਿੰਘ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਬੇਟਾ ਜਿਹੜਾ ਲੰਬਾ ਸਮਾਂ ਜਿਹੜਾ ਬਰਗਾੜੀ ਵਾਲਾ ਮੋਰਚਾ ਉੱਥੇ ਬੈਠਾ ਰਿਹਾ ਤੇ ਲਗਾਤਾਰ ਉਹ ਰਿਹਾ, ਤੇ ਪੰਥ ਦਾ ਇੱਕ ਕਿਸਮ ਦੇ ਪ੍ਰਤੀਨਿਧ ਦੇ ਤੌਰ ਤੇ ਉਹ ਵੀ ਇਸ ਵੇਲੇ ਉੱਥੇ ਸੀਗਾ, ਪਰ ਉਹਦੀ ਕਦੀ ਕੋਈ ਜ਼ਿਕਰ ਹੀ ਨਹੀਂ ਕਰਦਾ।
ਉਹ ਵਿੱਚ ਬੈਠਾ ਰਹਿਣਾ।
ਪੰਥ ਫਿਰ ਕਿੱਥੇ ਆ? ਕਿਹੜਾ ਪੰਥ ਹੈ ਉਹ ਜਿਹੜਾ ਕਿਹੜੀ ਚੀਜ਼ ਨੂੰ ਪੰਥ ਸਮਝਿਆ ਜਾਵੇ?
ਨਹੀਂ, ਦੇਖੋ, ਇਹ ਤੁਸੀਂ ਇੱਕ ਮਤਲਬ ਨਾ ਜਿਹਨੂੰ ਅਸੀਂ ਕਾਮਨ ਜਾਂ ਕਮਿਊਨਿਟੀ ਕੌਨਸ਼ੀਅਸਨੈਸ ਕਹਿੰਦੇ, ਉਸ ਕਿਸਮ ਦੀ ਗੱਲ ਹੈ।
ਇਹ ਗੱਲ ਤੇ
ਦੇਖੋ, ਅੰਮ੍ਰਿਤਪਾਲ ਜਾਂ ਉਹਨਾਂ ਦਾ ਕੀ ਨਾਮ ਹੈ, ਬੇਅੰਤ ਸਿੰਘ ਦਾ ਮੁੰਡਾ, ਉਹ ਤਾਂ ਆਏ, ਉਹਨਾਂ ਨੇ ਵੀ ਪੰਥ ਦਾ ਨਾਂ ਲਿਆ, ਪਰ ਉਹ ਆਈ ਪੋਲਿਟਿਕਸ ਕਰਕੇ ਸੀ, ਹਨਾ?
ਹਾਂ
ਉਹਨਾਂ ਨੇ ਤਾਂ ਆਉਂਦਿਆਂ ਹੀ ਆਪਣੀ ਪੋਲਿਟਿਕਸ ਹੀ ਸ਼ੁਰੂ ਕੀਤੀ ਹੈ, ਧਰਮ ਨਾਲੋਂ ਵੱਧ ਪੋਲਿਟਿਕਸ ਦੀ ਗੱਲ ਸੀ ਉਹ।
ਹੂੰ
ਪੰਥ ਤੋਂ ਮੇਰਾ ਮਤਲਬ ਹੈ ਜਿਹੜੀ ਕਾਮਨ ਸਿੱਖ ਕੌਨਸ਼ੀਅਸਨੈਸ ਹੈ, ਮੈਂ ਉਸ ਨੂੰ ਮੰਨਦੀ ਹਾਂ, ਹਨਾ?
ਹੂੰ ਨਹੀਂ, ਫਿਰ ਸਿੱਖ ਕੌਨਸ਼ੀਅਸਨੈਸ ਭਲਾ ਬੁਰਾ ਜੇ ਸਮਝਦੀ ਆ, ਜਿਹੜੀ ਕਹਿੰਦੀ ਆ ਕਿ ਬਾਦਲ ਕਿਆਂ ਨੇ ਸਾਡਾ ਬਹੁਤ ਨੁਕਸਾਨ ਕਰਤਾ ਤੇ ਅਸੀਂ ਹੁਣ ਇਹਨਾਂ ਤੋਂ ਖਹਿੜਾ ਛਡਾਉਣਾ ਆ, ਤੇ ਉਹਨਾਂ ਨੂੰ ਉਹ ਲੋਕ ਨਹੀਂ ਨਜ਼ਰ ਆਉਂਦੇ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਸਿੱਖੀ ਲਈ, ਗੁਰੂ ਗ੍ਰੰਥ ਸਾਹਿਬ ਲਈ, ਜਾਂ ਮਾਰਾਂ ਖਾਧੀਆਂ ਜਾਂ ਪਰਿਵਾਰ ਉਹਨਾਂ ਦੇ ਖਤਮ ਹੋ ਗਏ।
ਜਿਹੜੇ ਵੀ
ਉਹਨਾਂ ਲੋਕਾਂ ਨੂੰ ਉਹ ਜਗ੍ਹਾ ਨਹੀਂ ਮਿਲਦੀ ਤੇ ਇੱਕ ਬੰਦਾ ਦੁਬਈ ਤੋਂ ਆਉਂਦਾ ਆ ਤੇ ਮਾਂ ਸਾਹਿਬ ਅਮਰੀਕਾ ਬੈਠੇ ਇੱਕਦਮ ਜਾ ਕੇ ਇੱਕ ਵੱਡੀ ਸੰਸਥਾ ਦੇ ਲੀਡਰ ਬਣ ਕੇ ਬਹਿ ਜਾਂਦੇ ਆ।
ਨਹੀਂ, ਇਹ ਫਿਰ
ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਦੁਬਈ ਤੋਂ ਇੰਪੋਰਟ ਕਰਕੇ ਲਿਆਂਦਾ ਜਾਂਦਾ ਤੇ ਉਹਨੂੰ ਲਿਆ ਕੇ ਪ੍ਰੋਜੈਕਟ ਕਰ ਦਿੱਤਾ ਜਾਂਦਾ ਕਿ ਤੁਹਾਡਾ ਹੁਣ ਅਗਲਾ ਲੀਡਰ ਇਹ ਆ, ਤੇ ਉਹ ਲੋਕੀ ਪੰਥ ਫਿਰ ਕਿਉਂ ਨਹੀਂ ਸਮਝ ਪਾਉਂਦਾ?
ਨਹੀਂ, ਦੇਖੋ, ਐਜ਼ ਏ ਲੀਡਰ ਤਾਂ ਮਤਲਬ ਉਸ ਢੰਗ ਨਾਲ ਨਹੀਂ ਮੰਨਿਆ, ਵੋਟਾਂ ਦੇ ਵਿੱਚ ਉਹ ਖੜਾ ਹੋਇਆ। ਉਹ ਇੱਕ ਜਿਵੇਂ ਤੁਹਾਨੂੰ ਯਾਦ ਹੋਊਗਾ ਵੀ ਜਦੋਂ ਇਹ ਅਤਿੰਦਰਪਾਲ, ਸਿਮਰਨਜੀਤ ਸਿੰਘ ਮਾਨ ਸਾਰੇ ਇਹ ਜੇਲ੍ਹ 'ਚ ਸੀਗੇ, ਮੰਡ ਇਹ ਜੇਲ੍ਹ 'ਚ ਸੀ।
ਪਰ ਉਹਦਾ ਹਾਲਾਤ ਬੜੇ ਕਠੋਰ ਸੀ ਨਾ ਡਾਕਟਰ ਸਾਹਿਬ,
ਹਾਂ, ਨਹੀਂ, ਉਹ ਇੱਕ ਕੌਨਸ਼ੀਅਸਨੈਸ ਦੇ ਤਹਿਤ ਵੀ ਜੇ ਅਸੀਂ ਇਹਨਾਂ ਨੂੰ, ਕਿਉਂਕਿ ਸਾਡੇ ਨਾਲ ਵੀ ਜਦੋਂ ਗੱਲ ਕੀਤੀ ਜਾਂਦੀ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਜੇ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਤਾਂ ਇਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਤੇ ਜਿਹੜਾ ਜਿੱਥੋਂ ਤੱਕ ਤਾਂ ਅੰਮ੍ਰਿਤਪਾਲ ਦਾ ਹੈਗਾ, ਉਹ ਲੋਕਾਂ ਦੇ ਮਨ 'ਚ ਇਹ ਸੀ, ਉਹਨੇ ਲੋਕ ਮਗਰ ਲਾਏ ਆ ਬਹੁਤ। ਇਹ ਭਾਵੇਂ ਇੱਕ ਭੁਲੇਖਾ ਹੀ ਹੋਵੇ ਵੀ ਉਹ ਨਸ਼ੇ ਛਡਾਉਂਦਾ, ਕਿਉਂਕਿ ਛੱਡੇ ਹੋਏ ਤਾਂ ਕਿਤੇ ਨਜ਼ਰ ਆਉਂਦੇ ਨਹੀਂ ਹੈ। ਤੇ ਲੋਕਾਂ ਦੇ ਮਨ 'ਚ ਇੱਕ ਇਹ ਸੀ, ਕਿਉਂਕਿ ਅਕਾਲੀ ਦਲ ਤੋਂ ਅੱਕੇ ਹੋਏ ਉਹ, ਹਨਾ? ਉਹਦੇ ਮਨ 'ਚ ਇੱਕ ਕੌਨਸ਼ੀਅਸਨੈਸ ਸੀ ਕਿ ਸ਼ਾਇਦ ਇਦਾਂ ਦਾ ਬੰਦਾ ਜੇ ਆਉਂਦਾ, ਇਹ ਸ਼ਾਇਦ ਇਹ ਜਿਹੜੇ, ਕਿਉਂਕਿ ਉਹਨੇ ਆਪਣਾ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਖੜਕਾ ਦੜਕਾ ਜਿਹਾ ਸ਼ੁਰੂ ਕੀਤਾ, ਹਾਂ, ਸਰੂਪ ਜਿੱਦਾਂ ਬਣਾ ਲਿਆ ਸੀ।
ਸਰੂਪ ਜਿੱਦਾਂ ਬਣਾ ਲਿਆ ਸੀ, ਭਿੰਡਰਾਂ ਵਰਗੇ ਨੂੰ ਚੋਲਾ ਪਾ ਲਿਆ ਜਿੱਦਾਂ ਦੀ ਪਗੜੀ।
ਉਹਨਾਂ ਨੂੰ ਐਂ ਲੱਗਦਾ ਸੀ ਵੀ ਸ਼ਾਇਦ ਇਹ ਜਿਹੜੇ ਲੋਕੀ ਨਸ਼ਾ ਤਸਕਰ ਨੇ, ਵੇਚਦੇ ਨੇ, ਉਹਨਾਂ ਨੂੰ ਇਹ ਕੋਈ ਨੱਥ ਪਾਊਗਾ, ਕੋਈ ਇਹਦੇ ਤੋਂ ਡਰਨਗੇ ਜਾਂ ਕੁਛ ਕੋਈ ਇਸ ਕਿਸਮ ਦੀ ਭਾਵਨਾ ਹੈ।
ਹਾਂ ਹਾਂ
ਮੇਰਾ ਇਹ ਮੰਨਣਾ, ਮੈਂ ਗਲਤ ਵੀ ਹੋ ਸਕਦੀ ਹਾਂ ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੁੰਦਾ, ਤੇ ਮੈਨੂੰ ਇਹ ਲੱਗਦਾ ਵੀ
ਹੂੰ ਦੂਸਰੇ ਐਮਪੀ ਸਾਹਿਬ ਤੇ ਖੁਦ ਕਹਿੰਦੇ ਨਸ਼ੇ ਕਰਦੇ ਰਹੇ ਤੇ ਮਸਾਂ ਹੀ ਮੈਂ ਖਹਿੜਾ ਛਡਾਇਆ ਸਰਬਜੀਤ ਉਹਦੇ ਕੋਲ।
ਉਹ ਤਾਂ ਮੇਰਾ ਖਿਆਲ ਹੈ ਉਹਨੂੰ ਤਾਂ ਬੇਅੰਤ ਸਿੰਘ ਦੇ ਨਾਂ ਤੇ ਹੀ ਇਹ ਜਿਹੜੀ ਹੈਗੀ ਹੈ, ਕਿਉਂਕਿ ਦੇਖੋ ਕੁਛ ਵੀ ਹੋਵੇ ਚਾਹੇ ਬੇਅੰਤ ਸਿੰਘ ਦਾ ਇੱਕ ਤਾਂ ਹੈ ਨਾ ਵੀ ਉਹਨੇ ਆਪਣੀ ਜਾਨ ਵੀ ਖਤਰੇ 'ਚ ਪਾਈ, ਉਹਨੇ ਆਪਣਾ ਕੈਰੀਅਰ ਵੀ ਖਤਰੇ ਦੇ ਵਿੱਚ ਪਾਇਆ, ਵੱਡੇ ਕੈਰੀਅਰ 'ਚ ਸੀ ਇਹ, ਉਹਦੀ ਇੱਕ ਸੈਕਰੀਫਾਈਸ ਸੀਗੀ ਹਨਾ, ਇੱਕ ਆਪਣਾ ਮਤਲਬ।
ਵੈਸੇ ਵੀ ਡਾਕਟਰ ਸਾਹਿਬ ਕਿਹਾ ਜਾਂਦਾ ਹੈ ਕਿ ਜਿਹੜਾ ਸਿੱਖ ਪੰਥ ਹੈ ਉਹ ਨਾ ਤੇ ਕਿਸੇ ਦਾ ਅਹਿਸਾਨ ਭੁੱਲਦਾ ਤਾਂ ਉਮਰ ਤੇ ਨਾ ਕਿਸੇ ਦੀ ਵਧੀਕੀ ਨੂੰ ਬਖਸ਼ਦਾ, ਇਹ ਗੱਲ ਆਮ ਹੀ ਕਹੀ ਜਾਂਦੀ ਆ।
ਹਾਂ, ਨਾਮ ਦੀ ਕਿਹਨੂੰ ਨਹੀਂ, ਇਹ ਦੋਵੇਂ ਗੱਲਾਂ ਹੈਗੀਆਂ ਨੇ।
ਹਾਂਜੀ ਹਾਂਜੀ।
ਆਹ ਜਿਹੜਾ ਬਾਦਲਾਂ ਨੂੰ ਮਤਲਬ ਜਾਂ ਅਕਾਲੀ ਦਲ ਨੂੰ ਝਟਕਾ ਦਿੱਤਾ, ਇਹ ਉਹ ਜਿਹੜੀਆਂ ਲੋਕਾਂ ਦੇ ਮਨ 'ਚ ਰੋਸ ਹੈ, ਜਿਹੜੀਆਂ ਵਧੀਕੀਆਂ ਹੋਈਆਂ। ਦੇਖੋ ਇਹਨਾਂ ਨੂੰ ਚਾਹੀਦਾ ਸੀ ਉਹ 328 ਸਰੂਪਾਂ ਦਾ, ਇਹ ਜੇ ਉਹ ਸੁਖਬੀਰ ਦੀ ਰੈਕਮੈਂਡੇਸ਼ਨ ਤੇ ਕਿਸੇ ਨੂੰ ਫ੍ਰੀ ਦਿੱਤੇ ਗਏ ਨੇ, ਉਹ ਵੀ ਉਹ ਲੇਖਾ ਜੋਖਾ ਹੋਣੀ। ਹੁਣ ਜਿਹੜੇ ਉੱਤੇ
ਨਹੀਂ, ਇਹ ਕਿੰਨਾ ਕੁ ਔਖਾ ਕੰਮ ਸੀ ਜੇ ਦੱਸ ਦਿੰਦੇ ਕਿ ਅਸੀਂ ਪੁਰਾਣੀ ਪੁਰਾਣੀ ਸੰਸਥਾ ਦੇ ਉੱਤੇ ਆ।
ਨਹੀਂ, ਕੋਈ ਔਖਾ ਕੰਮ ਨਹੀਂ ਸੀਗਾ। ਦੇਖੋ ਨਾਲੇ ਲੋਕਾਂ ਦੇ ਦਿਲ ਬੜੇ ਵਿਸ਼ਾਲ ਨੇ, ਸੰਗਤ ਇਹਨਾਂ ਨੂੰ ਮਾਫ ਕਰ ਸਕਦੀ ਸੀ। ਉਹਨੂੰ ਸੱਚਾਈ ਦੱਸੋ ਤੁਸੀਂ, ਜਦੋਂ ਇਹ ਉਹਲਾ ਰੱਖਦੇ ਨੇ, ਝੂਠ ਬੋਲਦੇ ਨੇ, ਉਹਦੇ ਤੋਂ ਫਿਰ ਲੋਕਾਂ ਨੂੰ ਗੁੱਸਾ ਚੜ੍ਹਦਾ, ਨਹੀਂ ਬਖਸ਼ਦੇ ਹੈਗੇ, ਉਹ ਗਲਤੀ ਕਰਨ ਵਾਲੇ ਨੂੰ ਨਹੀਂ ਬਖਸ਼ਦੇ ਹੈਗੇ।
ਡਾਕਟਰ ਸਾਹਿਬ, ਇਹਦੇ ਤੋਂ ਵੀ ਪਹਿਲਾਂ ਇੱਕ ਵਾਰੀ ਮੁੱਦਾ ਉੱਠਿਆ ਸੀਗਾ, ਜਿਹੜਾ ਆਪਣੀ ਸਿੱਖ ਰੈਫਰੈਂਸ ਲਾਇਬ੍ਰੇਰੀ ਸੀ, ਉਹਦਾ ਬੜਾ ਚਿਰ ਇਹ ਲੋਕਾਂ ਨੂੰ ਧੋਖਾ ਦਿੱਤਾ, ਜਿੱਦਾਂ ਲੰਬਾ ਸਮਾਂ ਭਾਈ ਠਾਕਰ ਸਿੰਘ ਜੀ ਕਹਿੰਦੇ ਰਹੇ ਭਿੰਡਰਾਂਵਾਲਾ ਜੀ ਜੀਂਦੇ ਆ ਜੀ, ਉਹ ਫਲਾਣੇ ਥਾਂ ਬੈਠੇ, ਫਲਾਣੇ ਥਾਂ ਬੈਠੇ ਆ।
ਆਹੋ, ਪੁੱਠੇ ਕੰਮ ਕਰਦੇ ਆ ਹਨਾ।
ਤੇ ਇਸੇ ਤਰ੍ਹਾਂ ਹੀ ਬੜਾ ਲੰਬਾ ਸਮਾਂ ਕਹਿੰਦੇ ਰਹੇ ਕਿ ਉਹ ਫੌਜ ਲੈ ਗਈ, ਫੌਜ ਲੈ ਗਈ, ਉਹ ਤੇ ਅਸੀਂ ਚੀਜ਼ਾਂ ਵਾਪਸ ਕਰਤੀਆਂ, ਤੇ ਉਹਨਾਂ ਚੀਜ਼ਾਂ 'ਚ ਵੀ ਜਿਹੜੀ ਸ਼ਾਰਟੇਜ ਆ ਉਹ ਕਹਿੰਦੇ ਉਹ ਲੰਡਨ ਦੇ ਜਾ ਕੇ ਬਾਜ਼ਾਰਾਂ 'ਚ ਵਿਕ ਗਈਆਂ।
ਹਾਂ, ਤੇ ਉਹ ਕਹਿੰਦੇ ਅਸੀਂ ਇੱਕ ਇੱਕ ਚੀਜ਼ ਦੇਖੀ ਹੋਈ ਹੈ। ਹਾਂ, ਵਿਚਾਰੇ ਨਹੀਂ, ਇਹ ਕੀ ਪਤਾ ਚੋਰ ਮੋਰੀਆਂ ਚ ਕਿਹਨਾਂ ਨੇ ਵੇਚੀਆਂ ਇਹ ਹਨਾ।
ਹਾਂ
ਹੁਣ ਅੱਛਾ ਦੇਖੋ, ਇਹ ਸਾਰਾ ਕੁਝ ਤਾਂ ਇਹਨਾਂ ਦੇ ਹੱਥ 'ਚ ਹੈ, ਇੱਕ ਪਾਸੇ ਪੋਲੀਟੀਕਲ ਪਾਵਰ, ਦੂਜੇ ਪਾਸੇ ਧਾਰਮਿਕ ਪਾਵਰ ਇਹਨਾਂ ਦੇ ਹੱਥ 'ਚ ਹਨਾ। ਤੇ ਹੁਣ ਉਹ ਕਹੀ ਜਾਂਦੇ ਨੇ ਵੀ ਨਹੀਂ ਜੀ ਅਕਾਲੀ ਦਲ ਜੇ ਉਹ ਪੋਲੀਟੀਕਲ ਸਜ਼ਾ ਨਹੀਂ, ਜੇ ਭਾਈ ਤੁਸੀਂ ਪੋਲੀਟੀਕਲ ਸਜ਼ਾ ਨਹੀਂ ਲੈਣੀ ਤੇ ਤੁਸੀਂ ਐਸਜੀਪੀਸੀ ਨੂੰ ਆਜ਼ਾਦ ਛੱਡ ਦਿਓ, ਫਿਰ ਆਪਣਾ ਨਾਤਾ ਤੋੜ ਲਓ, ਅਕਾਲੀ ਦਲ ਦੀ ਥਾਂ ਤੇ ਤਾਂ ਕੁਝ ਹੋਰ ਨਾਂ ਰੱਖ ਲਓ, ਖੇਤਰੀ ਪਾਰਟੀ ਬਣਾ ਲਓ ਤੁਸੀਂ।
ਹਾਂ, ਕਿਸੇ ਕਮਿਊਨਿਸਟ ਪਾਰਟੀ ਦੇ ਲੀਡਰ ਨੂੰ ਥੋੜਾ ਸਾਦੇ, ਬੀਐਸਪੀ ਵਾਲਿਆਂ ਨੂੰ ਥੋੜਾ ਸਾਦੇ ਆ ਤਖਤਾਂ ਤੇ, ਜਾਂ ਕਾਂਗਰਸੀ ਨੂੰ ਥੋੜਾ ਸਾਦੇ ਆ।
ਹਾਂ, ਨਾ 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 ਨਹੀਂ, ਹਾਂ, ਬਤੌਰ ਸਿੱਖ ਉਹ ਧਾਰਮਿਕ ਕੰਮ ਲਈ ਸੱਦਦੇ ਨੇ ਤੁਸੀਂ।
ਹਾਂ, ਬਤੌਰ ਸਿੱਖ ਉਹਨੂੰ ਕੋਈ ਗੱਲ ਕਹਿ ਸਕਦੇ ਨੇ, ਹਾਂ, ਪਰ ਉਹਨਾਂ ਨੂੰ ਕਦੀ ਇਹ ਨਹੀਂ ਕਹਿ ਸਕਦੇ।
ਬੂਟਾ ਸਿੰਘ ਨੂੰ ਇਸ ਕਰਕੇ ਸੱਦਿਆ ਸੀ ਕਿ ਅਕਾਲ ਤਖਤ ਜਿਹੜਾ ਢਾਇਆ ਗਿਆ ਸੀ, ਸਿੱਖ ਉਹਨੂੰ ਨਿਸ਼ਾਨੀ ਦੇ ਤੌਰ ਤੇ ਰੱਖਣਾ ਚਾਹੁੰਦੇ ਸੀ, ਤੇ ਇਹਨਾਂ ਨੇ ਉਹ ਬੁੱਢਾ ਦਲ ਵਾਲੇ ਬਾਬਾ ਜੀ ਨੂੰ, ਸੰਤਾ ਸਿੰਘ ਨੂੰ ਕਹਿ ਕੇ ਉੱਥੇ ਉਸਾਰੀ ਕਰਵਾਤੀ, ਉਹ ਸਜ਼ਾ ਲੱਗੀ ਸੀ ਬੂਟਾ ਸਿੰਘ ਨੂੰ ਹਨਾ।
ਅੱਛਾ ਡਾਕਟਰ ਸਾਹਿਬ, ਕੁਝ ਲੋਕਾਂ ਦਾ ਮੰਨਣਾ ਆ ਕਿ ਕੱਲੇ ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ ਜਾ ਰਿਹਾ ਆਮ ਲੋਕਾਂ ਵੱਲੋਂ ਵੀ ਤੇ ਜਥੇਦਾਰਾਂ ਵੱਲੋਂ ਵੀ।
ਨਹੀਂ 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 ਸੁਖਬੀਰ
ਹਾਲਾਂਕਿ ਦੋਸ਼ੀ ਇਹ ਸਾਰੇ ਬਰਾਬਰ ਦੇ ਆ, ਚਲੋ ਉਹ ਲੀਡ ਕਰ ਰਿਹਾ ਸੀਗਾ, ਉਹਨੂੰ ਮਾੜਾ ਜਿਹਾ ਵੱਧ ਕਹਿ ਲਓ, ਪਰ ਜਿਹੜਾ ਦੂਜਾ ਲਾਣਾ ਆ, ਜਿਹੜਾ ਕੰਪਲੇਂਟਾਂ ਕਰ ਰਿਹਾ ਜਾਂ ਜਿਹੜਾ ਪਾਸੇ ਹੋ ਕੇ ਬੈਠਾ ਹੋਇਆ ਇਸ ਵੇਲੇ, ਉਹ ਵੀ ਬਰਾਬਰ ਦਾ ਦੋਸ਼ੀ ਆ।
ਨਹੀਂ, ਦੇਖੋ, ਸੁਖਬੀਰ ਬਾਦਲ ਤਾਂ ਇਸ ਵੇਲੇ ਟਾਰਗੇਟਡ ਇਸ ਕਰਕੇ ਕਿ ਉਹ ਲੀਡਰ ਹੈ, ਉਹ ਪੋਲੀਟੀਕਲ ਲੀਡਰ ਵੀ ਹੈ, ਉਹ ਧਾਰਮਿਕ ਲੀਡਰ ਵੀ ਹੈ, ਇਹਨਾਂ ਦਾ ਐਸਜੀਪੀਸੀ ਦਾ ਵੀ ਸਾਰਾ ਕੁਝ ਉਹਦੇ ਹੱਥ 'ਚ ਹੈ ਨਾ।
ਕੰਟਰੋਲ ਉਹਦੇ ਕੋਲ ਹੈ।
ਹਾਂ, ਤੇ ਸਜ਼ਾ ਤਾਂ ਜਦੋਂ ਮਿਲਣੀ ਹੈ, ਵਾਰੀ ਵਾਰੀ ਸਾਰਿਆਂ ਦੇ ਨਾਂ ਨਿਕਲਣਗੇ। ਜਿੰਨੇ ਤੁਹਾਡਾ ਕੀ ਖਿਆਲ ਹੈ ਵੀ ਚਾਹੇ ਬੀਬੀ ਜਗੀਰ ਕੌਰ ਹੈ, ਚਾਹੇ ਚੰਦੂ ਮਾਜਰਾ, ਲੋਕ ਇਹਨਾਂ ਨੂੰ ਮਾਫ ਕਰ ਦੇਣਗੇ? ਨਹੀਂ ਮਾਫ ਕਰਨਗੇ। ਖੜ ਕੇ ਦੇਖ ਲੈਣ, ਖੜੇ ਹੋ ਕੇ ਵਿੱਚ ਲੋਕਾਂ ਦੇ।
ਨਹੀਂ, ਪਰ 2-4 ਦਿਨ ਪਹਿਲਾਂ ਅੱਜ ਜਦੋਂ ਹੁਣ ਪੋਲੀਟੀਕਲ ਟੈਕਟਿਕਸ ਸ਼ੁਰੂ ਹੋ ਗਏ ਦੁਬਾਰਾ, ਜਿੱਦਣ ਇਹਨਾਂ ਦੀ ਮੀਟਿੰਗ ਹੋਈ ਤੇ ਉਹ ਮੈਨੇਜ ਕਰਕੇ ਯੂਥ ਅਕਾਲੀ ਦਲ ਵਾਲਿਆਂ ਕੋਲ ਖਲਾਰਾ ਪਾਇਆ ਗਿਆ, ਮੀਟਿੰਗ 'ਚ ਕੁਝ ਹੋਰ ਹੋਇਆ, ਪ੍ਰੈਸ ਬਰੀਫਿੰਗ 'ਚ ਕੁਝ ਹੋਰ ਹੋਇਆ, ਤੇ ਜਿਹੜਾ ਬਾਅਦ 'ਚ ਉਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਉਹ 'ਚ ਕੁਝ ਹੋਰ ਹੋਇਆ।
ਹਾਂਜੀ, ਕੁਛ ਹੋਰ ਹੈ, ਬਾਹਰ ਕੁਛ ਹੋਰ ਦੱਸਿਆ।
ਮਤਲਬ ਤਿੰਨ ਸਟੈਂਡ ਇੱਕੋ ਦਿਨ 'ਚ ਬਦਲੇ ਗਏ।
ਹੂੰ ਹੂੰ ਇਹ ਨਹੀਂ, ਮਾਰ ਕਿਹੜੀ ਗੱਲ ਕਰਕੇ ਖਾਂਦੇ ਨੇ?
ਹੂੰ
ਜਦੋਂ ਤੁਸੀਂ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਹੋ, ਸਿੱਖ ਵੋਟ ਦੇ ਉੱਤੇ ਤੁਸੀਂ ਆਪਣਾ ਮਤਲਬ ਡਿਪੈਂਡ ਕਰਦੇ ਹੋ, ਫਿਰ ਤੁਸੀਂ ਝੂਠ ਕਿਉਂ ਬੋਲਦੇ ਹੋ?
ਹੂੰ
ਤੁਸੀਂ ਕਿਉਂ ਓਹਲਾ ਰੱਖਦੇ ਹੋ ਕਿ ਮੀਟਿੰਗ ਦੇ ਵਿੱਚ ਜੋ ਹੋਇਆ ਉਹ ਤੁਸੀਂ ਸੱਚਾ ਸੁੱਚਾ ਲੋਕਾਂ ਦੇ ਸਾਹਮਣੇ ਰੱਖੋ ਤੇ ਲੋਕ ਉਹ ਦੇਖਣਗੇ ਤੁਹਾਨੂੰ। ਮਤਲਬ ਕਿ ਇਹ ਤਾਂ ਹੋ ਨਹੀਂ ਸਕਦਾ ਵੀ ਲੋਕਾਂ ਨੂੰ ਪਤਾ ਨਹੀਂ ਲੱਗੇ ਅੰਦਰ ਕੀ ਹੋਇਆ ਹੈ ਨਾ, ਸਾਰਾ ਕੁਝ ਪਤਾ ਲੱਗਦਾ। ਤੇ ਸੋ ਇਹ ਗੱਲ ਨਹੀਂ ਹੈਗੀ, ਜਿੰਨੇ ਜਿੰਨਾ ਕੋਈ ਦੋਸ਼ੀ ਹੈ ਨਾ, ਉਹ ਉਨੀ ਉਨੀ ਕੁ ਸਜ਼ਾ ਤੇ ਉਹਨੂੰ ਮਿਲਣੀ ਮਿਲਣੀ ਹੈ, ਉਹ ਭਾਵੇਂ ਲੋਕ ਦੇਣ ਭਾਵੇਂ ਤਖਤ ਵੱਲੋਂ ਮਿਲੇ।
ਹੂੰ
ਸੁਖਬੀਰ ਨੂੰ ਤਾਂ ਇਸ ਕਰਕੇ ਕਿ ਸੁਖਬੀਰ ਕਰਤਾ ਧਰਤਾ ਹੈ ਪਾਰਟੀ ਦਾ, ਸਭ ਕਾਸੇ ਦਾ ਕਰਤਾ ਧਰਤਾ ਹੈ। ਜੇ ਪ੍ਰਧਾਨ ਉਹਨਾਂ ਦੇ ਕਹੇ ਤੇ ਲੱਗਦੇ ਨੇ, ਜਾਂ ਐਸਜੀਪੀਸੀ ਦਾ ਲੱਗਣਾ ਹੋਵੇ ਹੋਰ ਅਹੁਦੇਦਾਰ ਨੇ, ਜਥੇਦਾਰ ਉਹਨਾਂ ਦੇ ਕਹੇ ਤੇ ਲੱਗਦੇ ਨੇ। ਤੇ ਉਹ ਸਾਰੀਆਂ ਚੀਜ਼ਾਂ ਲਈ ਜਦੋਂ ਜਿਹੜਾ ਬੰਦਾ ਰਿਸਪੌਂਸੀਬਲ ਹੈ, ਜਿਹੜੇ ਮਗਰ ਲੱਗੇ ਹੋਏ ਨੇ ਹੁਣ ਅਸਤੀਫੇ ਵੀ ਦਿੰਦੇ, ਇਹਨਾਂ ਨੇ ਤਾਂ ਜਿਵੇਂ ਸੁਖਬੀਰ ਨੇ ਕਹਿਣਾ ਇਹਨਾਂ ਨੂੰ ਉਵੇਂ ਹੀ ਕਰਨਾ ਹਨਾ।
ਹੂੰ।
ਤੇ ਮੈਂ ਤਾਂ ਆਪਾਂ ਪਹਿਲਾਂ ਵੀ ਜਦੋਂ ਮੀਟਿੰਗ ਕੀਤੀ ਸੀ ਉਦੋਂ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਚਾਹੇ ਚੰਦੂ ਮਾਜਰਾ, ਚਾਹੇ ਬੀਬੀ ਜਗੀਰ ਕੌਰ, ਜਿੰਨੇ ਵੀ ਇਹ ਜਿਹੜੇ ਸੁਧਾਰ ਲਹਿਰ ਜਾਂ ਜੋ ਵੀ ਇਹਨਾਂ ਨੇ ਕੀਤਾ ਸੀ, ਇਹ ਸਾਰੇ ਇਕੁਅਲੀ ਰਿਸਪੌਂਸੀਬਲ ਨੇ।
ਅੱਛਾ ਡਾਕਟਰ ਸਾਹਿਬ, ਕਿਹਾ ਇੱਕ ਇਹਨਾਂ ਦਾ ਸੁਧਾਰ ਹੋਣਾ ਵੀ ਜ਼ਰੂਰੀ ਹੈ।
ਇਹਨਾਂ ਨੇ ਉਦੋਂ ਰੌਲਾ ਕਿਉਂ ਨਹੀਂ ਪਾਇਆ, ਕਿਉਂ ਨਹੀਂ ਅਪੋਜ਼ ਕੀਤਾ ਇਹਨਾਂ ਨੇ?
ਮਤਲਬ ਤੁਹਾਡਾ ਕਹਿਣ ਦਾ ਭਾਵ ਸੁਧਾਰ ਲਹਿਰ ਵਾਲਿਆਂ ਦਾ ਵੀ ਸੁਧਾਰ ਹੋਣਾ ਜ਼ਰੂਰੀ ਹੈ।
ਬਿਲਕੁਲ ਬਹੁਤ ਜ਼ਰੂਰੀ ਹੈ। ਜਿੰਨੇ ਜਿੰਨੇ ਭਾਈਵਾਲ ਰਹੇ ਨੇ, ਜਿੰਨੀਆਂ ਖਰਮਸਤੀਆਂ ਹੋਈਆਂ ਨੇ, ਜਿੰਨੀਆਂ ਲੁੱਟਾਂ ਹੋਈਆਂ ਨੇ, ਜੋ ਵੀ ਮਤਲਬ ਰਲਾ ਕੀਤਾ ਗਿਆ, ਕੁਝ ਵੀ ਕੀਤਾ ਗਿਆ, ਉਹ ਸਾਰਿਆਂ ਦੇ ਵਿੱਚ ਇਹ ਜ਼ਿੰਮੇਵਾਰ ਨੇ ਇਹ, ਕਿਉਂਕਿ ਇਹਨਾਂ ਨੂੰ ਬੀਇੰਗ ਸਿੱਖ, ਬੀਇੰਗ ਐਸਜੀਪੀਸੀ ਦੇ ਮੈਂਬਰ, ਬੀਇੰਗ ਅਕਾਲੀ ਦਲ ਦੇ ਕਰਤੇ ਧਰਤੇ, ਇਹਨਾਂ ਨੂੰ ਆਪਣੀ ਆਵਾਜ਼ ਉਠਾਉਣੀ ਚਾਹੀਦੀ ਸੀ।
ਹੂੰ
ਗਲਤ ਗੱਲਾਂ ਨਹੀਂ ਵਾਪਰਨ ਦੇਣੀਆਂ ਚਾਹੀਦੀਆਂ ਸੀ ਇਹਨਾਂ ਨੂੰ, ਹਨਾ।
ਹੂੰ ਹੂੰ। ਅੱਛਾ, ਮੰਨ ਲਓ ਕਿ ਜੇ ਹੁਣ ਸੁਖਬੀਰ ਬਾਦਲ ਦਾ ਟੈਕਟਸ ਜਿਹੜੇ ਕਾਮਯਾਬ ਨਹੀਂ ਹੁੰਦੇ, ਕਿਉਂਕਿ ਜਥੇਦਾਰਾਂ ਬਾਰੇ ਵੀ ਜਿੱਦਾਂ ਗਿਆਨੀ ਰਘਬੀਰ ਸਿੰਘ ਬਾਰੇ ਆ ਕਿ ਉਹ ਥੋੜਾ ਜਿਹਾ ਲੋਕਾਂ ਨੂੰ ਲੱਗਦਾ ਹੈ ਕਿ ਉਹ ਹੈ ਤੇ ਵੇਖੋ ਜੀ ਗੁਰਦੁਆਰੇ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਆ, ਉਹਨਾਂ ਨੂੰ ਆਨਰੇਰੀ ਇੱਕ ਕਿਸਮ ਦਾ ਬਣਾਇਆ ਗਿਆ ਨਾ, ਨਾਲ ਟੈਂਪਰੇਰੀ ਜਿੱਦਾਂ ਕਾਰਜਕਾਰੀ ਬਣਾ ਦਿੰਦੇ ਆ।
ਹੂੰ
ਤੇ ਹਰਪ੍ਰੀਤ ਸਿੰਘ ਹਰਾਂ ਦੇ ਅੜਨ ਕਰਕੇ ਇਹ ਸਭ ਕੁਝ ਹੋ ਰਿਹਾ, ਕਿਉਂਕਿ ਨਿੱਜੀ ਮਸਲਾ ਬਣ ਗਿਆ ਸੀਗਾ। ਤੇ ਜੇ ਉਹ ਗੱਲ ਉਧਰ ਨੂੰ ਨਾ ਜਾਂਦੀ, ਵਿਰਸਾ ਸਿੰਘ ਵਲਟੋਹਾ ਵਾਲੀ ਜਿਹੜੀ ਬਦਮਾਸ਼ੀ ਵਾਲੀ ਗੱਲ ਸੀ, ਉਹ ਜਾ ਕੇ ਧਮਕੀ ਨਾ ਦਿੰਦੇ, ਉਹ ਜਾ ਕੇ ਉਹਨਾਂ ਦੀਆਂ ਬੱਚੀਆਂ ਬਾਰੇ ਕੋਈ ਸ਼ਬਦ ਨਾ ਬੋਲਦੇ, ਤੇ ਸ਼ਾਇਦ ਇਸ ਦਿਸ਼ਾ ਵੱਲ ਨਾ ਜਾਂਦੀ ਗੱਲ ਸਾਰੀ, ਤੇ ਫਿਰ ਉਹ ਛੋਟੀ ਮੋਟੀ ਸਜ਼ਾ ਲਾ ਕੇ ਬਾਹਰ ਨਿਕਲ ਵੀ ਜਾਂਦੇ। ਹੁਣ ਜਿਹੜੇ ਉਹਨਾਂ ਦੀ ਪੋਲਿਟਿਕਸ ਆ, ਉਹਨਾਂ ਦੇ ਉਲਟ ਪੈ ਰਹੀ ਹੈ ਸਾਰੀ। ਜਿਉਂ-ਜਿਉਂ ਉਹ ਸਟੈਪ ਨਵੇਂ ਤੋਂ ਨਵਾਂ ਲੈਂਦੇ ਆ, ਓਨੇ ਐਕਸਪੋਜ਼ ਹੋ ਰਹੇ ਆ। ਤੇ ਫਿਰ ਇਹ ਤੁਸੀਂ ਕਿੱਦਾਂ ਵੇਖ ਰਹੇ ਹੋ ਕਿ ਜਿਹੜੇ ਜਥੇਦਾਰ ਰਘਬੀਰ ਸਿੰਘ ਆ, ਕੀ ਉਹ ਅਡਿੱਗ ਰਹਿਣਗੇ? ਲੱਗਦਾ ਤੁਹਾਨੂੰ ਵੀ ਉਹ ਇੰਨੀ ਜੁਰਤ ਦਿਖਾ ਲੈਣਗੇ ਕਿ ਉਸ ਤਰ੍ਹਾਂ ਕੀਤਾ ਜਾਵੇ ਕਿ ਅਖੀਰ ਆ ਕੇ ਮੁੜ ਕੇ ਉਹ ਗੋਲ ਮੋਲ ਕੋਈ ਗੋਂਗਲੂ ਦੀ ਮਿੱਟੀ ਝਾੜੀ ਜਾਊਗੀ?
ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਉਹ ਕੀ ਸਟੈਪ ਲੈਣਗੇ, ਹਨਾ। ਉਹ ਅੜੇ ਰਹਿੰਦੇ ਨੇ ਕਿ ਜਾਂ ਉਹ ਡਰ ਜਾਂਦੇ ਨੇ ਜਾਂ ਝੁਕ ਜਾਂਦੇ ਨੇ। ਪਰ ਜੇ ਉਹ ਡਰਦੇ ਜਾਂ ਝੁਕਦੇ ਨੇ, ਜੇ ਉਹ ਠੀਕ ਫੈਸਲਾ ਨਹੀਂ ਲੈਂਦੇ, ਫਿਰ ਜੋ ਗੁਰਬਚਨ ਸਿੰਘ ਨੂੰ ਕਿੰਨੀਆਂ ਗਾਲਾਂ ਪੈ ਰਹੀਆਂ ਨੇ, ਕੋਈ ਜਥੇਦਾਰ ਕਰਕੇ ਉਹਨੂੰ ਚੇਤੇ ਕਰ ਰਿਹਾ? ਸਾਰੇ ਲੋਕ ਇਸ ਵੇਲੇ ਇਹ ਕਹਿ ਰਹੇ ਨੇ ਵੀ ਉਹਨਾਂ, ਕਿਉਂਕਿ ਜਿਹੜਾ ਉਹ ਇਹ ਦੇਖੋ ਰਾਮ ਰਹੀਮ ਤੇ ਇਹ ਤਾਂ ਹੁਣ ਕਚਹਿਰੀਆਂ ਦੇ ਵਿੱਚ, ਕੋਰਟ ਦੇ ਵਿੱਚ ਐਲੀਗੇਸ਼ਨਸ ਲੱਗ ਚੁੱਕੀਆਂ ਹੋਈਆਂ ਨੇ ਕਿ ਉਹ ਇੱਕ ਰੇਪਿਸਟ ਵੀ ਆ, ਉਹਨੇ ਮਰਡਰ ਵੀ ਕੀਤੇ ਨੇ, ਸਾਰਾ ਕੁਝ ਹੀ ਕੀਤਾ ਉਹਨੇ, ਤੇ ਉਹ ਉਹਦੀਆਂ ਵੋਟਾਂ ਲੈਣ ਦੇ ਮਾਰਿਆਂ ਨੇ ਇਹਨਾਂ ਨੇ ਉਹਨੂੰ ਮਾਫ ਕਰ ਦਿੱਤਾ, ਹਨਾ। ਤੇ ਉਹ ਗੁਰਬਚਨ ਸਿੰਘ ਨੂੰ ਕਿੰਨੀ ਕਿੰਨੀ ਲਾਹਨਤ ਮਲਾਮਤ ਹੋ ਰਹੀ ਹੈ ਨਾ ਉਹਨੂੰ। ਤੇ ਜੇ ਜਥੇਦਾਰ ਉਸ ਕਿਸਮ ਦਾ ਫੈਸਲਾ ਜਿਵੇਂ ਦਾ ਸਿੱਖ ਸਾਈਕੀ ਚਾਹੁੰਦੀ ਆ ਜਾਂ ਇਸ ਵੇਲੇ ਦੀ ਜਿਹੜੀ ਹੈਗੀ ਹੈ ਕਲੈਕਟਿਵ ਚੇਤਨਤਾ ਹੈਗੀ ਆ, ਉਹ ਚਾਹੁੰਦੀ ਹੈ, ਜੇ ਉਸ ਹਿਸਾਬ ਨਾਲ ਫੈਸਲਾ ਨਹੀਂ ਲੈਂਦੇ, ਫਿਰ ਤਾਂ ਭੁਗਤਣਾ ਤਾਂ ਫਿਰ ਇਹਨਾਂ ਨੂੰ ਵੀ ਪਊਗਾ। ਹੁਣ ਫੈਸਲਾ ਇਹਨਾਂ ਨੇ ਕਰਨਾ ਵੀ ਇਹ ਕਿੱਧਰ ਨੂੰ ਕਰਦੇ ਆ।
ਕੁਝ ਲੋਕਾਂ ਦਾ ਵੀ ਮੰਨਣਾ ਆ ਕਿ ਜਿਹੜੇ ਪੁਰਾਣੇ ਜਥੇਦਾਰ ਗਲਤ ਫੈਸਲੇ ਕਰਕੇ ਗਏ, ਇੱਥੋਂ ਤੱਕ ਕਿ ਜਿੱਦਾਂ ਤੁਸੀਂ ਗੁਰਬਚਨ ਸਿੰਘ ਦਾ ਨਾਂ ਦੋ ਤਿੰਨ ਵਾਰੀ ਲਿਆ ਆਪਣੀ ਗੱਲਬਾਤ ਤੇ, ਗੁਰਬਚਨ ਸਿੰਘ ਹੋਰਾਂ ਨੇ ਬਹੁਤ ਗਲਤ ਫੈਸਲੇ ਲਏ, ਉਦੋਂ 90-92 ਲੱਖ ਦੇ ਇਸ਼ਤਿਹਾਰ ਵੀ ਦਿੱਤੇ ਗਏ ਉਹਨਾਂ ਦੇ ਫੈਸਲੇ ਨੂੰ ਸਹੀ ਸਿੱਧ ਕਰਨ ਲਈ।
ਹਾਂਜੀ, ਹਾਂ, ਤੇ ਨਹੀਂ ਉਹ USA ਆਏ ਸੀ, ਕੀ ਹੋਇਆ ਉਹਨਾਂ ਦੇ ਨਾਲ? ਫਿਰ ਬਾਹਰ ਜਾ ਕੇ ਤੁਸੀਂ ਸੰਗਦੇ ਨਹੀਂ ਨਾ।
ਨਹੀਂ, ਪਬਲਿਕ ਤੇ ਨਾਰਾਜ਼ ਆ, ਤੁਸੀਂ ਠੀਕ ਕਹਿ ਰਹੇ ਹੋ।
ਹਾਂਜੀ ਹਾਂਜੀ,
ਜਿਹੜੇ ਮੌਜੂਦਾ ਜਥੇਦਾਰ ਆ, ਜਿਹੜੇ ਹੁਣ ਉਹ ਜਥੇਦਾਰ ਹੈ ਨਹੀਂ ਗੇ ਇਸ ਵੇਲੇ, ਉਹਨਾਂ ਨੂੰ ਸਮਨ ਕਿਉਂ ਨਹੀਂ ਕੀਤਾ ਗਿਆ ਜੀ ਵੀ ਤੁਸੀਂ ਦੱਸੋ ਜੀ ਇਹ ਗਲਤ ਫੈਸਲਿਆਂ 'ਚ ਭਾਗੀਦਾਰ ਆ?
ਨਹੀਂ ਉਹ ਤਾਂ ਉਹ ਲੋਕ ਕਹਿ ਰਹੇ ਨੇ ਵੀ ਪਹਿਲਾਂ ਜਦੋਂ ਸੁਖਬੀਰ ਦਾ ਫੈਸਲਾ ਹੋ ਜੂਗਾ ਨਾ, ਲੋਕ ਬੁਲਾਏ ਉਹ ਵੀ ਜਾਣਗੇ, ਕਿਉਂਕਿ ਲੋਕਾਂ ਨੇ ਉਦੋਂ ਤੱਕ ਜਿਹੜੀ ਮੈਂ ਕਲੈਕਟਿਵ ਕੌਨਸ਼ੀਅਸਨੈਸ ਦੀ ਗੱਲ ਕਰਦੀ ਨਹੀਂ ਹਟਣਾ ਨਹੀਂ ਹੈ।
ਨਹੀਂ ਜੇ ਨਹੀਂ ਨਹੀਂ ਡਾਕਟਰ ਸਾਹਿਬ, ਜੇ ਜਥੇਦਾਰ ਇਸ ਗੱਲ ਤੇ ਹੈਗੇ ਨੇ ਖੜੇ ਵੀ ਅਸੀਂ ਸਾਰਾ ਟੋਟਲ ਇਨਸਾਫ ਕਰਨਾ, ਹੁਣ ਇੱਕ ਪਾਸੇ ਗੱਲ ਲਾਉਣੀ ਆ, ਉਹ ਸਟੈਪ ਬਾਈ ਸਟੈਪ 'ਚ ਕਿਤੇ ਦੇਰੀ ਹੋ ਜੂਗੀ ਬਹੁਤ।
ਹੂੰ ਹੂੰ ਪਰ ਉਹ ਸਟੈਪ ਬਾय ਸਟੈਪ ਹੀ ਹੋਣਾ ਨਾ, ਇੱਕਦਮ ਤਾਂ ਨਹੀਂ ਨਾ। ਨਹੀਂ, ਮੇਰਾ ਖਿਆਲ ਨਹੀਂ ਦੇਰੀ।
ਚਾਹੀਦਾ ਤੇ ਇਹ ਵੀ ਸਾਈਮਲਟੇਨੀਅਸਲੀ ਜਿਹੜੇ
ਦੇਖੋ, ਜੇ ਤਾਂ ਤੁਸੀਂ ਸਫਾਈ ਕਰਨੀ ਹੈ, ਫਿਰ ਤਾਂ ਸਫਾਈ ਤਾਂ ਇਦਾਂ ਹੀ ਹੋਊਗੀ, ਸਟੈਪ ਬਾय ਸਟੈਪ ਹੀ ਹੋਊਗੀ, ਹਨਾ। ਇੱਕਦਮ ਸਾਰਾ ਗਾਹ ਨਹੀਂ ਪਾਇਆ ਜਾਣਾ, ਤਾਂ ਉਹਨਾਂ ਨੂੰ ਸੱਦ ਵੀ ਸਕਦੇ ਆ, ਕੋਈ ਏਡੀ ਗੱਲ ਨਹੀਂ ਹੈਗੀ। ਪਰ ਪਹਿਲਾਂ ਇੱਕ ਫੈਸਲਾ ਜਿਹੜਾ ਮੇਜਰ ਹੈ, ਇਹ ਤਾਂ ਹੋ ਲਵੇ।
ਉਹਨਾਂ ਜਥੇਦਾਰਾਂ ਚੋਂ ਡਾਕਟਰ ਸਾਹਿਬ ਇੱਕ ਗੁਰਮੁਖ ਸਿੰਘ ਹੀ ਵੀ ਸੀਗੇ ਜਿਨ੍ਹਾਂ ਨੇ ਆ ਕੇ ਪਹਿਲਾਂ ਹੀ ਮਨਾ ਕਰ
ਹਾਂਜੀ, ਹੁਣ ਲੋਕ ਸਾਰੇ ਪ੍ਰੈਸ਼ਰ ਪਾ ਰਹੇ ਨੇ ਐਟਲੀਸਟ ਗੁਰਮੁਖ ਸਿੰਘ ਤੇ ਗੁਰਬਚਨ ਸਿੰਘ ਨੂੰ ਦੋਹਾਂ ਨੂੰ ਸੱਦਿਆ ਜਾਣਾ ਚਾਹੀਦਾ।
ਮੁੜ ਕੇ ਮੁੱਕਰ ਗਏ।
ਆਹੋ,
ਪਹਿਲਾਂ ਉਹਨਾਂ ਸਾਰੀ ਕਹਾਣੀ ਬਾਹਰ ਕੱਢੀ ਤੇ ਮੁੜ ਕੇ ਉਹ ਖੁਦ ਮੁੱਕਰ ਗਿਆ ਤੇ ਫਿਰ ਉਹਨਾਂ ਨੂੰ ਬਹਾਲ ਕਰਤਾ ਗਿਆ।
ਖੁਦ ਮੁੱਕਰ ਗਏ। ਹਾਂ, ਤੇ ਉਹਨਾਂ ਨੂੰ ਮਤਲਬ ਲੋਕ ਪ੍ਰੈਸ਼ਰ ਪਾ ਰਹੇ ਨੇ ਇਹ ਵੀ ਸੱਦਿਆ ਜਾਊਗਾ। ਤੁਹਾਡਾ ਕੀ ਖਿਆਲ ਹੈ, ਜਿਵੇਂ ਹੁਣ ਕਲੈਕਟਿਵਲੀ ਲੋਕ ਲੱਗੇ ਹੋਏ ਨੇ ਤੇ ਇੱਥੇ ਇੱਕ ਗੱਲ ਛੱਡ ਦੇਣਗੇ? ਨਹੀਂ ਛੱਡੀ ਜਾਣੀ ਇਹ, ਕਿਉਂਕਿ ਲੋਕਾਂ ਨੇ ਤਾਂ ਉਹ ਮਾਫੀਆਂ ਦੇਣ ਦਾ ਵੀ ਹਿਸਾਬ ਲੈਣਾ, ਲੋਕਾਂ ਨੇ ਸਰੂਪ ਗੁੰਮ ਹੋਣ ਦਾ ਵੀ ਹਿਸਾਬ ਕਿਤਾਬ ਤਾਂ ਲੈਣਾ ਹੀ ਲੈਣਾ।
ਹੂੰ ਹੂੰ
ਉਹਨਾਂ ਨੇ ਕੌਣ ਕੌਣ ਇਨਵੋਲਵਡ ਸੀ, ਇਹ ਸਟੈਪ ਬਾਏ ਸਟੈਪ ਸਾਰਾ ਕੁਝ ਬਾਹਰ ਆਊਗਾ।
ਕੱਲੀਆਂ ਮਾਫੀਆਂ ਹੀ ਨਹੀਂ ਜੀ, ਉਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਇਹ ਬੇਅਦਬੀ ਹੋਈਆਂ, ਜਿੱਦਾਂ ਪੁਲਿਸ ਅਫਸਰ ਲਾਏ ਗਏ, ਜਿੱਦਾਂ ਇਹਨਾਂ ਸਾਰਾ ਕੁਝ ਘੱਲਿਆ, ਉਹ ਸਾਰੀਆਂ ਚੀਜ਼ਾਂ।
ਨਹੀਂ ਸਾਰਾ ਕੁਝ ਨਹੀਂ ਹੈ। ਦੇਖੋ, ਬਾਦਲ ਸਾਹਿਬ ਨਿਆਣੇ ਸੀ, ਉਹ 78 ਤੋਂ ਉਹ ਇਹ ਸਾਰੇ ਕਾਸੇ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੂੰ ਨਹੀਂ ਪਤਾ ਵੀ ਸੁਮੇਧ ਸੈਣੀ ਨੇ ਕਿਵੇਂ ਸਾਡੇ ਜਿਹੜੇ ਆਪਣਾ ਬੇਗੁਨਾਹ ਵੀ ਬੱਚੇ ਸੀਗੇ 16 16 17 17 ਸਾਲ ਦੇ, ਕੱਢ ਕੱਢ ਕੇ ਇਹਨਾਂ ਨੇ ਮਾਰੇ ਨੇ, ਹਨਾ।
ਇਜ਼ਹਾਰ ਆਲਮ ਸਾਡਾ ਬਣਾਈ, ਉਸ ਬੰਦੇ ਨੂੰ ਜਨਰਲ ਸੈਕਟਰੀ ਬਣਾਇਆ ਅਕਾਲੀ ਦਲ ਦਾ, ਉਹਦੀ ਵਾਈਫ ਨੂੰ ਟਿਕਟ ਦਿੱਤੀ।
ਹਾਂ, ਇਜ਼ਹਾਰ ਆਲਮ ਤੇ ਇਹਨਾਂ ਬਣਾਇਆ, ਬਿਲਕੁਲ ਟਿਕਟ ਦਿੱਤੀ ਹੈ। ਤੇ ਫਿਰ ਸ਼ਰਮ ਵਾਲੀ ਕੋਈ ਗੱਲ ਹੈਗੀ? ਇੱਕ ਪਾਸੇ ਚਾਹੁੰਦੇ ਨੇ ਵੀ ਨਹੀਂ ਜੀ ਇਕੱਲੀ ਧਾਰਮਿਕ ਸਜ਼ਾ ਮਿਲ ਜਾਵੇ, ਦੂਜੇ ਪਾਸੇ ਜਿਹੜੀਆਂ ਵੀ ਪੋਲੀਟੀਕਲ ਗਲਤੀਆਂ ਤੁਸੀਂ ਸਿੱਖੀ ਦੇ ਨਾਂ ਤੇ ਕੀਤੀਆਂ ਨੇ, ਉਹਨਾਂ ਨੂੰ ਮਾਫੀ ਤਾਂ ਇਦਾਂ ਥੋੜੀ ਮਿਲੂਗੀ।
ਡਾਕਟਰ ਸਾਹਿਬ,
ਮੈਂ
ਸਾਡੇ ਸਮੇਂ 'ਚ ਕਿਹਾ ਜਾਂਦਾ ਸੀਗਾ ਕਿ ਬਾਦਲ ਸਾਹਿਬ ਬੜੇ ਘਾਗ ਸਿਆਸਤਦਾਨ ਨੇ, ਉਹ ਕੋਈ ਗਲਤੀ ਇਦਾਂ ਦੀ ਕਰਦੇ ਹੀ ਨਹੀਂ, ਤੇ ਜੇ ਹੋਵੇ ਵੀ ਤੇ ਉਹਨੂੰ ਬੜੇ ਸਮੂਥਲੀ ਕਹਿੰਦੇ ਕਾਕਾ ਜੀ ਨਹੀਂ ਹੁੰਦਾ ਹੀ ਆ ਹੋ ਜਾਏਗਾ, ਏਦਾਂ ਕਰਕੇ ਟਾਲ ਦਿੰਦੇ ਸੀ। ਤੇ ਤੁਹਾਨੂੰ ਨਹੀਂ ਲੱਗਦਾ ਕਿ ਬਾਦਲ ਸਾਹਿਬ ਤੇ ਤੁਰ ਗਏ ਤੇ ਕੰਡੇ ਜਿਹੜੇ ਬੀਜ ਗਏ ਆ ਹੁਣ ਉਹਨਾਂ ਦੇ ਜਵਾਬ ਚੁਗਣੇ ਪੈ ਰਹੇ ਆ?
ਨਹੀਂ, ਇਹ ਦੇਖੋ, ਇਹ ਜਿਹੜੇ ਕੰਡੇ ਸੁਖਬੀਰ ਨੂੰ ਇਸ ਕਰਕੇ ਚੁਗਣੇ ਪੈਣੇ ਆ। ਬਾਦਲ ਸਾਹਿਬ ਕੀ ਤੁਰ ਗਏ, ਜਾਣ ਵੇਲੇ ਹਾਰ ਗਏ ਉਹ, ਹੈਨਾ। ਉਹ ਦੇਖ ਕੇ ਜਿਹੜਾ ਉਹਨਾਂ ਨੂੰ ਲੱਗਦਾ ਸੀ ਕਿ Punjab 'ਚ ਕਿਤੇ ਹਾਰ ਨਹੀਂ ਸਕਦੇ।
ਉਦੋਂ ਡਾਕਟਰ ਸਾਹਿਬ, ਉਦੋਂ ਵੀ ਲੋਕੀ ਅਰਦਾਸਾਂ ਕਰਦੇ ਹੁੰਦੇ ਸੀ, ਚਲੋ ਚੰਗਾ ਕਹਿ ਲਓ ਜਾਂ ਮਾੜਾ ਕਹਿ ਲਓ, ਕਿ ਬਾਦਲ ਸਾਹਿਬ ਨੂੰ ਪਰਮਾਤਮਾ ਲੰਬੀ ਉਮਰ ਦੇਵੇ ਕਿ ਉਹ ਸਾਰਾ ਕੁਝ ਵੇਖ ਕੇ ਜਾਣ।
ਨਹੀਂ, ਮੈਂ ਉਹ ਜਦੋਂ ਉਹ ਇਲੈਕਸ਼ਨ ਚੱਲ ਰਹੀ ਸੀ ਨਾ, ਖੜੇ ਹੋਏ ਸੀ ਬਾਦਲ ਸਾਹਿਬ, ਵਿੱਚੋਂ ਇੱਕ ਵਾਰੀ ਬਿਮਾਰ ਹੋ ਗਏ ਸੀ, ਮੈਂ ਖੁਦ ਅਰਦਾਸ ਕੀਤੀ ਸੀ ਕਿ ਵਾਹਿਗੁਰੂ ਜੀ ਉਹਨਾਂ ਨੂੰ ਕੁਛ ਨਾ ਹੋਵੇ, ਇਹ ਆਪਣੀ ਹਾਰ ਦੇਖ ਕੇ ਜਾਣ।
ਹੂੰ
ਮੈਨੂੰ ਥੋੜੀ ਪਤਾ ਸੀ, ਮੈਂ ਕਿਹੜਾ ਹੁਣ ਉੱਥੇ ਨਾ ਮੈਂ Punjab 'ਚ ਵੋਟਰ ਹੈ, ਨਾ ਮੈਂ ਵੋਟ ਪਾਈ, ਪਰ ਜਿੰਨਾ ਕਿ ਤੁਸੀਂ ਆਪਣੇ ਮਤਲਬ ਸਮਾਜ ਨੂੰ ਸਮਝਦੇ ਹੋ, ਜਿੰਨੀ ਕਿ ਤੁਹਾਡੀ ਭਾਵਨਾ ਹੈ, ਉਹਦੇ 'ਚ ਮੈਂ ਕਹਿੰਦੀ ਸੀਗੀ ਵੀ ਬਾਦਲ ਸਾਹਿਬ ਨੂੰ ਮਰਨਾ ਨਹੀਂ ਚਾਹੀਦਾ।
ਭਾਵਨਾ।
ਬਾਦਲ ਸਾਹਿਬ ਨੂੰ ਆਹ ਸਾਰਾ ਕੁਝ ਪਰਿਵਾਰ ਦੇ ਨਾਲ ਰਲ ਕੇ ਜਿਹੜਾ ਉਹ ਕੁਝ ਕਰਦੇ ਨੇ ਬੈਠ ਕੇ ਦੇਖਣਾ ਚਾਹੀਦਾ। ਜਿੱਥੋਂ ਤੱਕ ਸੁਖਬੀਰ ਬਾਦਲ ਦੀ ਗੱਲ ਹੈ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਢਕਣਾ ਆਉਂਦਾ ਸੀ, ਸੁਖਬੀਰ ਬਾਦਲ ਨੇ ਦੇ ਆਉਣ ਦੇ ਨਾਲ ਦੇਖੋ, ਚਾਹੇ ਉਹ ਕੇਬਲ ਦੇ ਵਿੱਚ ਹਿੱਸਾ ਪਾਇਆ, ਹਵੇਲੀ 'ਚ ਹਿੱਸਾ ਪਾਇਆ ਜੀ, ਆ ਜਲੰਧਰ ਵਾਲੀ ਜਿਹੜੀ ਹਵੇਲੀ ਆ ਉਹ ਹਿੱਸਾ ਪਾਉਣਾ ਮੰਨੇ ਨਹੀਂ, ਉਹਨਾਂ ਦੇ ਅੱਗੋਂ ਦੀ ਉਹ ਕੱਢ ਦਿੱਤਾ, ਫਲਾਈਓਵਰ ਬਣਾਤਾ ਹੈ ਨਾ, ਤਾਂ ਕਿ ਲੁਕੀ ਜਾਵੇ, ਲੋਕ ਜਾਣ ਹੀ ਨਾ ਉੱਥੇ।
ਹੂੰ।
ਤੇ ਹਰੇਕ ਥਾਂ ਦੇ ਉੱਤੇ ਇਹਨੇ ਆਪਣਾ ਬਿਜ਼ਨਸਮੈਨ ਦੀ ਤਰ੍ਹਾਂ ਡੀਲ ਕੀਤਾ। ਤੇ ਪਰ ਕੰਡੇ ਤਾਂ ਬਹੁਤੇ ਜਿਹੜੇ ਬੀਜ ਹੋਏ ਨੇ ਉਹ।